ਕੀ ਬਦਲਾਅ ਦਾ ਅਸਰ ਹੋਇਆ?
ਅਸਰ ਯਾਰ ਉਹਨਾਂ ਦਾ ਹੈ ਨਹੀਂ ਜਿੰਨਾ ਚਾਹੁੰਦੇ ਸੀ ਲੋਕ।
ਇੱਕ ਹਨੇਰ ਵਗਿਆ ਹੋਇਆ ਸੀ।
ਬਸ ਇਹੀ ਨੇਰੀ ਨੇ ਬਣਾਤੇ ਉਹ, ਅਸੀਂ ਕੱਟੜ ਅਕਾਲੀ ਸੀ।
ਅੱਛਾ।
ਹਾਂ, ਅਸੀਂ ਵੀ ਪਾਈਆਂ।
ਜਿਹਨੇ ਬਾਦਲ ਨੇ ਕੰਮ ਕੀਤੇ, ਕੀਤੇ ਨਹੀਂ ਕਿਸੇ ਨੇ, ਅਸੀਂ ਮੂੰਹ ਦੇ ਦਿੰਦੇ ਆ।
ਲੋਕ ਕਹੀ ਜਾਂਦੇ ਮਾੜਾ ਮਾੜਾ, ਪਰ ਜ਼ਿਮੀਦਾਰ ਤੇ ਗਰੀਬ ਵਾਸਤੇ ਮਾੜਾ ਨਹੀਂ ਸੀ ਬਾਦਲ।
ਡੱਕਾ ਨਹੀਂ ਕੀਤਾ ਸਾਡਾ ਡੱਕਾ ਵੀ। ਅਸੀਂ ਬੱਲੇ ਵੀ ਬੱਲੇ ਬੱਲੇ ਕਰਾ ਕੇ ਲੋਕਾਂ ਨੇ ਵੋਟ ਪਾਤੀ।
ਦਵਾਈਆਂ ਦੂੰਗਾ ਤਾਂ ਹੈ ਨਹੀਂ ਤੁਹਾਡੇ ਕਲੀਨਿਕ ਮਹੱਲਿਆਂ 'ਚ।
ਅੱਛਾ ਜੀ, ਸਾਡੇ ਤਾਂ ਵਾਧੂ ਹੈ।
ਉਹ ਬਾਬਾ ਖੜਾ, ਉਹ ਕਹਿੰਦਾ ਦਵਾਈਆਂ ਹੀ ਨਹੀਂ।
ਬਾਬਾ ਕਹਿੰਦਾ ਦਵਾਈ 100 ਵਾਲੀ ਲੈਣੀ ਆ।
100 ਨੂੰ ਬੋਤਲ ਤੇ ਜਦੋਂ 250 ਦੇ ਮਾਰੀ ਮਖ ਲੈ ਲਓ। ਉਹ ਭਗਵੰਤ ਮਾਨ ਨੂੰ ਸਿੱਟੇ ਨਾ ਕਰੋੜ 3 ਰੁਪਈਆ ਤੇ ਭਗਵੰਤ ਮਾਨ ਨੇ ਠੇਕੇ ਨਹੀਂ ਕੀਤੇ। ਮੈਂ ਲਿਖ ਕੇ ਦਿੰਦਾ, ਠੇਕੇ ਦੇ ਖਈ ਵੀ ਤੁਹਾਨੂੰ ਰੱਖੇ ਆ, ਗੱਲਾਂ ਮਾਰਦੇ ਆ।
ਹੁਣ ਉਹ ਕਿਸਾਨ ਉੱਥੇ ਬੈਠੇ ਆ ਦਿੱਲੀ, ਧਰਨੇ ਲਾਈ ਬੈਠੇ ਆ, ਤੇ ਮੋਦੀ ਇੱਥੇ ਬੰਦੇ ਖੜੇ ਕਰੀ ਜਾਂਦਾ। ਤੇ ਹੁਣ ਸਾਡੇ ਏਰੀਏ 'ਚ ਇੱਧਰ ਖੜਾ ਹੰਸਰਾਜ, ਉਹਦੀ ਲੋਕ ਪਿੰਡਾਂ ਦੇ ਵਿੱਚ ਨਹੀਂ ਵੰਡ ਦਿੰਦੇ ਉਹਨਾਂ ਨੂੰ।
ਤੁਹਾਡੇ ਏਰੀਏ 'ਚ ਬਾਪੂ ਬਾਦਲ ਨੇ ਕਿੰਨੇ ਕੰਮ ਕਰੇ?
ਬਾਦਲ ਨੇ ਸਿਰੇ ਦਾ ਕੰਮ ਕੀਤਾ, ਕੋਈ ਮਾੜਾ ਨਹੀਂ ਕੀਤਾ ਉਹਨੇ।
ਜੋ ਵੀ ਸਾਰੀਆਂ ਸਹੂਲਤਾਂ ਦਿੱਤੀਆਂ ਬਾਦਲ ਸਰਕਾਰ ਨੇ ਦਿੱਤੀਆਂ।
ਅੱਛਾ।
ਜਿੰਨੇ ਵੀ ਕੰਮ ਵੱਡੇ ਕੀਤੇ, ਡਿਵੈਲਪਮੈਂਟ ਦੇ ਵੱਡੇ ਕੰਮ ਕੀਤੇ ਆ।
ਡਿਵੈਲਪਮੈਂਟ ਹੋਈ ਸਾਰੀ।
ਹਾਂਜੀ, ਉਹ ਸਾਰੇ ਬਾਦਲ ਸਰਕਾਰ ਨੇ ਕੀਤੀ ਹੈ।
ਤੱਕੜੀ ਜਿੱਤੂ ਗਾਰ ਜੀ, ਝੂਲੇ ਮਾਰੂਗੀ ਨਾਲੇ ਇੱਥੋਂ ਐ।
ਨਿਸ਼ਾਨ ਨੂੰ ਵੋਟ ਪਾ ਰਹੇ ਹੋ ਤੇ ਬੰਦਾ ਵੇਖ ਕੇ ਵੋਟ ਪਾ ਰਹੇ ਹੋ?
ਨਹੀਂ ਜੀ, ਅਸੀਂ ਅੰਦਰ ਜਦੋਂ ਆਖਣਾ ਮੈਂ ਤੇ ਅਕਾਲੀਆਂ ਨੂੰ ਪਾਉਣੀ ਸਿੱਧੀ, ਭਾਵੇਂ ਕੋਈ ਖੜ ਜੇ।
Very good.
ਬਾਈ ਦਾ ਸਿੱਧਾ ਉੱਥੇ ਨਾਲੇ ਲੜ ਖੜ ਕੇ ਪਾਉਣੀ, ਉੱਥੇ ਮਾਸਟਰ ਮੁੱਟ ਬੈਠੇ ਹੁੰਦੇ ਨਾ ਬਾਈ, ਅਕਾਲੀਆਂ ਨੂੰ ਮੋਹਰ ਲੱਗਣੀ ਮੇਰੀ ਕਿਤੇ ਲੱਗ ਜੇ।
ਸ਼ਰੇਆਮ ਹੀ ਕਹਿ ਦਿੰਦੇ ਆ।
ਸ਼ਰੇਆਮ ਡਰਦੇ ਨਹੀਂ, ਆਪਣ ਸਮਝ ਲਓ, ਡਰਨ ਦੀ ਜਦੋਂ ਪਾਉਣੀ ਉੱਥੇ ਆ।
ਅੱਛਾ।
ਜੇ ਝੂਠ ਮਾਰਨਾ ਮੈਂ ਮਰ ਜਾਈਏ ਤਾਂ ਕਦੋਂ ਮਰ ਗਏ?
ਨਹੀਂ, ਆਮ ਤੌਰ ਤੇ ਵੋਟ ਜਦੋਂ ਪਾਉਣੀ ਆ ਲੁੱਕ ਕੇ ਪਾਉਂਦੇ ਰੱਖਾ, ਹੌਲੀ ਦਿਨ ਪਾ ਲਾ, ਪਤਾ ਨਾ ਲੱਗ ਜੇ।
ਹਾਂ, ਤੇ ਰੌਲਾ ਪਾ ਕੇ ਪਾਉਣੇ ਆ।
ਝਾੜੂ ਵਾਲਿਆਂ ਦੀ ਸਰਕਾਰ ਆਈ ਆ, ਉਹ ਚੱਕ ਕੇ ਆਪਣਾ ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਚ ਮਰੋ, ਦੱਸੋ ਤਾਂ ਕੀ ਕਸੂਰ ਸੀਗਾ ਜੀ?
ਇੱਕ ਤਾਂ ਬੇਅਦਬੀ ਹੋ ਗਈ, ਇੱਕ ਸਿੱਖ ਮਾਰਤੇ, ਇੱਕ ਉਹਨੂੰ ਦੇ ਕੇ ਸਵਾਮ ਦੇ ਕੇ ਤੇ ਉਹਨੂੰ ਮਾਫੀ ਦਵਾਤੀ। ਮੈਂ ਇੱਕ ਬੇਸ ਤੇ ਵੋਟ ਪਾਈ ਆ ਵੀ ਸਰਕਾਰ ਬਦਲੂਗੀ, ਉਹਨਾਂ ਨੂੰ ਮਾੜੀ ਮੋਟੀ ਸੁਰਤ ਆਊਗੀ, ਸੁਰਤ ਆ ਗਈ ਉਹਨਾਂ ਨੂੰ।
ਜਿਹੜੇ ਤੁਹਾਡੇ ਮਾਨ ਸਾਹਿਬ ਕਹਿੰਦੇ ਸੀ ਅੰਗਰੇਜ਼ ਆਉਣਗੇ, ਕਿੱਥੇ ਉਹ?
ਇੱਕ ਜੀ ਨੂੰ
ਆਉਣ ਯਾਰ, ਮੇਰੀ ਗੱਲ ਸੁਣ, 2 ਸਾਲ ਹੋਏ ਨਾ, ਤੁਸੀਂ 70 ਸਾਲ ਨੂੰ 2 ਸਾਲ ਨਾ ਕਰ ਲਓ, 2 ਸਾਲ ਤੇ 70 ਸਾਲ।
ਕਹਿੰਦੇ ਇੱਕ ਮਹੀਨੇ ਦੇ ਵਿੱਚ ਬਦਲਾਅ ਲਿਆ ਦਾਂਗੇ, ਤੁਹਾਡਾ ਨਾਂ ਵੀ ਬੰਦ ਕਰ ਦਾਂਗੇ, ਵੀ ਬੰਦ ਕਰ। ਤੂੰ ਦੱਸ ਦੇ ਕਿਹੜੀ ਚੀਜ਼ ਬੰਦ ਹੋਈ ਆ, ਗੱਲ ਕਰ ਕਿਹੜੀ ਚੀਜ਼ ਤੇ ਚਾਹੀਦੀ ਆ, ਕਿਹੜੀ ਚੀਜ਼ ਚਾਹੀਦੀ ਤੈਨੂੰ ਅੱਜ? ਉਹਨਾਂ ਨੇ ਤਾਂ ਲਿਆਂਦਾ ਸੀਗਾ, ਤੂੰ ਹੀ ਬੰਦ ਕੀਤਾ, ਦੱਸੋ ਕੀ ਕੀਤਾ ਬੰਦ?
ਕਿਹੜੀ ਸਰਕਾਰ ਵਧੀਆ ਲੱਗਦੀ ਹੈ?
ਸਾਨੂੰ ਤਾਂ ਕੋਈ ਨਹੀਂ ਲੱਗਦੀ ਭਰਾਵਾ।
ਕਿਉਂ?
ਤੇ ਕਹੋ ਨਾ ਤਾਂ ਕਿਹਨੂੰ ਰੁਜ਼ਗਾਰ ਹੀ ਦਿੱਤਾ ਚਾਹੇ ਨਾ।
ਉਹ ਤਾਂ ਕਹਿੰਦੇ ਬਾਦਲ ਕੇ ਬਹੁਤ ਵਧੀਆ ਸੀ।
ਬਾਦਲ ਕੇ ਜਦੋਂ ਹੈਗੀ ਪੂਰੇ ਵਧੀਆ ਸੀ ਬਾਈ।
ਅੱਛਾ।
ਹਾਂ।
ਬਾਦਲ ਕਿਹੜੇ ਕੰਮ ਕਰੇ ਆ?
ਹੈ?
ਬਾਦਲ ਕਿਹੜੇ ਕੰਮ ਕਰੇ ਆ?
ਬਾਦਲ ਕੇ ਪੂਰੇ ਕੰਮ ਕੀਤੇ ਆ।
ਝਾੜੂ ਵਾਲੇ ਕਰ ਰਹੇ ਆ?
ਸਾਡੇ ਪਿੰਡਾਂ 'ਚ ਤਾਂ ਕੋਈ ਹੋਇਆ ਨਹੀਂ ਭਰਾਵਾ, ਇਹ ਤਾਂ ਕਹਿਣਾ ਹੀ ਨਹੀਂ ਕੀਤਾ।
ਕੀ ਬਦਲਾਅ ਦਾ ਅਸਰ ਹੋਇਆ?
ਅਸਰ ਯਾਰ ਉਹਨਾਂ ਦਾ ਹੈ ਨਹੀਂ ਜਿੰਨਾ ਚਾਹੁੰਦੇ ਸੀ ਲੋਕ।
ਜੀ।
ਹਾਂ, ਸਾਰੇ ਇੱਕੋ ਜਿਹੇ ਹੀ ਰਹਿ ਗਏ ਯਾਰ, ਕੋਈ ਚੰਗਾ ਨਹੀਂ ਕੋਈ ਮਾੜਾ ਨਹੀਂ ਕਹਿ ਸਕਦੇ ਕਿਸੇ ਨੂੰ, ਜਿਵੇਂ ਉਹ ਸੀ ਉਵੇਂ ਹੀ ਇਹ ਆ।
ਅੱਛਾ।
ਬਦਲਾਅ ਤਾਂ ਨਹੀਂ ਫਰਕ ਆ, ਲਿਆਂਦਾ ਤਾਂ ਸੀ ਬਦਲਾਅ। ਲੋਕਾਂ ਨੇ ਬਹੁਤ ਹੁੰਮ ਹਮਾ ਕੇ ਵੇਖਿਆ ਨਹੀਂ ਵੋਟ ਪਾਉਣੀ ਕਿਹਨੂੰ ਕਿਹਨੂੰ ਨਹੀਂ, ਬੰਦਾ ਨਹੀਂ ਦੇਖਿਆ, ਕੈਂਡੀਡੇਟ ਨਹੀਂ ਦੇਖਿਆ, ਠੀਕ ਆ।
ਪਰ ਹੱਲ ਕੋਈ ਕਿਸੇ ਦਾ ਉਹ ਜਿਹਾ ਹੋਇਆ ਹੀ ਨਹੀਂ।
ਜੀ।
ਹਾਂ,
ਇੱਕ ਹਨੇਰ ਵਗਿਆ ਹੋਇਆ ਸੀ।
ਬਸ ਇਹੀ ਨੇਰੀ ਨਹੀਂ ਬਣਾਤੇ ਉਹ।
ਅੱਛਾ।
ਹਾਂ, ਕੋਈ ਕਿਸੇ ਨੇ ਦੇਖਿਆ ਹੀ ਨਹੀਂ।
ਨਹੀਂ, ਹੁਣ ਭਗਵੰਤ ਮਾਨ ਕਹਿੰਦਾ ਮੈਂ ਇੰਨੇ ਰੁਜ਼ਗਾਰ ਦਿੱਤੇ, ਮੈਂ ਬੱਸਾਂ 'ਚ ਸਫ਼ਰ ਫ੍ਰੀ ਕਰਤੇ, ਠੀਕ ਹੈ।
ਹਾਂ, ਬੱਸਾਂ ਵਾਲਾ ਵੀ ਕੀਤਾ, ਹੋਰ ਨਹੀਂ ਕੋਈ ਕੀਤਾ ਇਹਨੇ।
ਨਹੀਂ, ਨਸ਼ਾ ਵੀ ਖਤਮ ਕਰਤਾ।
ਜਿਵੇਂ 1000 ਰੁਪਈਆ ਬੀਬੀਆਂ ਨੂੰ ਨਾ ਉਹ ਮਿਲਿਆ ਤੇ ਨਾ ਕੋਈ ਨੌਕਰੀ ਸਾਡੇ ਪਿੰਡ ਦਾ ਮੈਨੂੰ ਪਤਾ ਨਹੀਂ ਕਿਸੇ ਨੂੰ ਮਿਲੀ ਲੱਗਦੀ।
ਅੱਛਾ, ਤੁਹਾਡੇ ਸਮਾਲਸਰ ਚ ਨੌਕਰੀ ਮਿਲੀ ਨਹੀਂ ਕਿਸੇ ਨੂੰ?
ਹਾਂ, ਮੈਨੂੰ ਨਹੀਂ ਲੱਗਦਾ ਗਾ ਯਾਰ ਕਿਸੇ ਨੂੰ ਮਿਲੀ ਹੋਵੇ।
ਇੱਕ ਜਿਵੇਂ ਕਹਿੰਦੇ ਵੀ ਅਕਾਲੀ ਕਾਂਗਰਸੀ ਸੀ ਜਿਹੜੇ ਲੋਕ, ਉਹਨਾਂ ਨੇ ਵੀ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ ਸੀ ਵੀ ਆਪਾਂ ਬਦਲਾਅ ਵੇਖ ਕੇ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਕਾਲੀਆਂ ਨੇ ਵੀ ਸ਼ਾਇਦ ਇਹਨਾਂ ਨੂੰ ਪਾਈਆਂ।
ਕਾਲੀਆਂ ਨੇ, ਅਸੀਂ ਕੱਟੜ ਕਾਲੀ ਸੀ।
ਅੱਛਾ, ਤੁਸੀਂ ਵੀ ਇਹਨਾਂ ਨੂੰ।
ਹਾਂ, ਅਸੀਂ ਵੀ ਪਾਈਆਂ। ਭਾਈ ਜਿੰਨਾ ਇਹਨਾਂ ਨੇ ਬਾਦਲ ਨੇ ਕੰਮ ਵੱਡੇ ਨੇ ਕੀਤੇ ਨਾ, ਇਹ ਦੂਜਿਆਂ ਤੋਂ ਗਲਤੀਆਂ ਹੋ ਗਈਆਂ, ਉਹਦੇ ਕਰਕੇ ਨੁਕਸਾਨ ਹੋ ਗਿਆ।
ਹੂੰ ਹੂੰ
ਕਾਲੀਆਂ ਦਾ ਤਾਂ ਨਹੀਂ ਨੁਕਸਾਨ ਹਰਨ ਵਾਲੇ ਹੀ ਨਹੀਂ ਸੀ ਕਾਲੀ।
ਅੱਛਾ ਜੀ।
ਹਾਂ, ਅਸੀਂ ਇਹਨੂੰ ਪਾਈਆਂ ਭਗਵੰਤ ਮਾਨ ਨੂੰ, ਬਹੁਤ ਜ਼ੋਰ ਲਾਇਆ, 5-7 ਹਜ਼ਾਰ ਰੁਪਈਆ ਵੀ ਲਾਇਆ, ਲੱਡੂ ਵੀ ਵੰਡੇ, ਪਰ ਨਹੀਂ ਉਹ ਗੱਲ ਨਹੀਂ ਬਣੀ ਜਿਹੜੀ ਬਣਨੀ ਸੀ, ਨਹੀਂ ਬਣੀ।
ਜੀ ਜੀ। ਅੱਛਾ, ਮੁੱਲ ਨਹੀਂ ਪਿਆ ਜੀ।
ਨਹੀਂ, ਭਗਵੰਤ ਮਾਨ ਕਹਿੰਦਾ ਮੈਂ ਨਸ਼ਾ ਵੀ ਖਤਮ ਕਰਤਾ।
ਕਿੱਥੇ ਯਾਰ ਬਾਈ, ਉਦੋਂ ਜ਼ਿਆਦੇ ਹੋਇਆ ਪਿਆ।
ਨਹੀਂ ਜੀ, ਇਹ ਕਹਿੰਦੇ ਸਿਆਸਤਦਾਨ ਸਭ ਤੋਂ ਜਾਣੀ ਕਿ ਖੁੰਡ ਦੀ ਗੱਲ ਕਰੀਏ, ਪੁਰਾਣਾ ਜਾਣੀ ਕਿ ਬਾਬਾ ਬੋਹੜ ਬਾਦਲ ਨੂੰ ਮੰਨਿਆ ਜਾਂਦਾ ਸੀ।
ਉਹ ਬਾਦਲ ਹੀ ਸੀ, ਉਹ ਬਾਦਲ ਹੀ ਸੀ।
ਜੀ
ਨਾ ਉਹ ਜੀ ਸਿਆਸਤ ਕਿਸੇ ਨੂੰ ਆਉਣੀ ਆ ਤੇ ਨਾ ਆਈ ਆ, ਚਾਹੇ ਉਹ ਤੋਂ ਗਲਤੀਆਂ ਹੋਈਆਂ ਜਾਂ ਲੋਕ ਉਹਨੂੰ ਮਾੜਾ ਕਹਿਣ ਚੰਗਾ ਕਹਿਣ, ਪਰ ਜਿਹੜਾ ਉਹਦੇ ਵਾਲੇ ਥਾਂ ਤੇ ਹੀ ਉਹ ਨਹੀਂ ਆ ਸਕਦਾ ਕੋਈ।
ਜੀ। ਹੂੰ ਜੀ।
ਹਾਂ, ਉਹਦਾ ਮੁੰਡਾ ਵੀ ਨਹੀਂ ਆ ਸਕਦਾ, ਗਾਂ ਸੁਖਬੀਰ ਦਾ ਸਾਲਾ ਵੀ ਨਹੀਂ ਉਹ ਗੱਲ ਬਣਾ ਸਕਦਾ, ਹਰਸਿਮਰਤ ਤੋਂ ਵੀ ਨਹੀਂ ਬਣਨੀ ਜਿਹੜੀ ਬਾਬਾ ਬੋਹੜ ਬਣਾ ਗਿਆ।
ਅੱਛਾ, ਇਹੋ ਜਿਹੇ ਕੀ ਗੁਣ ਸੀ ਉਹਨਾਂ ਵਿੱਚ ਜੀ?
ਬਸ ਦਿਮਾਗ ਹੀ ਸੀਗਾ ਬੰਦੇ ਦਾ, ਉਹਨੂੰ ਚਲਾਉਣੀ ਆਉਂਦੀ ਸੀਗੀ।
ਅੱਛਾ, ਪੁਰਾਣਾ ਸਿਆਸਤਦਾਨ ਸੀ।
ਹਾਂ, ਪੁਰਾਣਾ ਸਿਆਸਤਦਾਨ ਸੀਗਾ,
ਉਹਨੂੰ ਐ ਗੱਲ ਕਰਕੇ ਵੀ ਜਿਹੜੇ ਬਾਹਰਲੇ ਵਰਲਡ ਦੇ ਲੋਕ ਵੀ ਜਾਣੀ ਕਿ ਇੱਕ ਮੰਨਦੇ ਸੀ ਉਹਨੂੰ।
ਮੰਨਦੇ ਸੀ ਆ। ਜਾਂਦੀ ਵਾਰੀ ਇਹਨਾਂ ਨੇ ਉਹਨੂੰ ਕਾਲਖ ਮਿਲਾਤੀ ਵਿਚਾਰੇ ਨੂੰ, ਇੰਨੇ ਵਾਰ ਦਾ ਜਿੱਤਿਆ ਬੰਦਾ ਜਾਂਦੀ ਯਾਰ ਹਰਾਤਾ, ਖੜਨ ਵਾਲਾ ਨਹੀਂ, ਨਾ ਖੜਦਾ ਹੀ ਸੀਗਾ ਉਹ, ਤੇ ਬਸ ਧੱਕੇ ਨਾਲ ਹੀ ਘਲਿਆਰ ਕੇ ਵੀ ਖਣੀ ਬਣ ਜਿੱਤ ਜੂ ਜਿੱਤ ਜੂ, ਉਹ ਵੀ ਹਰਾਤਾ ਜਾਂਦੀ ਵਾਰ ਹੀ ਉਹਨੂੰ ਸ਼ਾਬਾਸ਼ ਦਵਾਤੀ।
ਅੱਛਾ ਅੱਛਾ ਜੀ।
ਅਸੀਂ ਕੱਟੜ ਕਾਲੀ ਸੀ ਪਿਓ ਦਾਦਿਆਂ ਤੋਂ।
ਤੇ ਹੁਣ ਫਿਰ ਐਤਕੀ?
ਇੱਥੇ ਜੀ ਨਹੀਂ ਕਰਦਾ ਕਿਸੇ ਨੂੰ ਪਾਉਣ ਨੂੰ ਯਾਰ, ਸਹੀ ਪੁੱਛੇ ਤਾਂ।
ਅਕਾਲੀਆਂ ਨੂੰ ਪਾਵਾਂਗੇ ਯਾਰ, ਫੇਰ ਆ ਜਾਣਾ
ਅੱਛਾ,
ਨਹੀਂ ਨਹੀਂ,
ਤੇ ਉਹਨਾਂ ਕਰ ਅਕਾਲੀਆਂ ਨੂੰ ਪਾਵਾਂਗੇ।
ਹਾਂ, ਕੱਲ੍ਹ ਨੂੰ ਪਾਉਂਗੇ।
ਠੀਕ ਆ, ਕੱਟੜ ਕਾਲੀ ਸੀ।
ਹਾਂ, ਅਕਾਲੀਆਂ ਨੂੰ, ਅਕਾਲੀਆਂ ਨੂੰ ਪੂਰੇ ਕੱਟੜ ਅਕਾਲੀ।
ਅੱਛਾ ਅੱਛਾ, ਕੱਲ੍ਹ ਨੇ ਕੰਮ ਕੀਤੇ ਬਾਪੂ?
ਹਾਂ ਜੀ ਹਾਂ, ਕੰਮ ਬਹੁਤ ਆ। ਬਾਦਲ ਉਹਨਾਂ ਨੇ ਕਣਕਾਂ ਦਵਾਈਆਂ, ਕਿਹਨੇ ਦਵਾਈਆਂ?
ਆ ਫਸਲ ਉਹਨੇ ਹੋਣ ਲਾਈ ਲੋਕਾਂ ਨੂੰ, ਉਹਦਾ ਕੀ ਸੀ।
ਅੱਛਾ
ਹਾਂਜੀ, ਕਿੰਨਾ ਕੰਮ ਕੀਤੇ ਉਹਨੇ ਦੱਸੋ? ਕੋਈ ਬੰਦਾ ਚੜਿਆ ਇਹਨੇ ਕੀਤਾ ਆਹ ਜਿਹੜਾ ਕਣਕਾਂ ਮਾਫ ਆਈ ਇਹਨੇ 2-2 ਕਿਲੋ ਜਿਹੜੇ ਭੈਣ ਦੇ ਨਾਲ ਕਿਹਨੇ ਦਿੱਤੀ ਹੈ ਦੱਸੋ?
ਅੱਛਾ ਅੱਛਾ
ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹਨੇ ਬਾਦਲ ਨੇ ਕੰਮ ਕੀਤੇ, ਕੀਤੇ ਨਹੀਂ ਕਿਸੇ ਨੇ।
ਅੱਛਾ
ਨਹੀਂ ਕੀਤੇ।
ਅਸੀਂ ਮੂੰਹ ਦੇ ਦਿੰਦੇ ਆ।
ਅੱਛਾ, ਤਾਂ ਉਹ ਤਾਂ ਕਹਿੰਦੇ ਜਿਹੜੀਆਂ ਮੋਟਰਾਂ ਦੇ ਕਨੈਕਸ਼ਨ ਦੇ ਕੇ ਪਾਣੀ ਮੁਕਾ ਨੇ ਥੱਲੇ, ਬਾਦਲ ਨੇ ਗਲਤ ਕੰਮ ਕਰਿਆ।
ਹਾਂ, ਨਾ ਨਾ, ਬਾਦਲ ਨੇ ਜਿਹੜਾ ਮਾਫ ਕੀਤੀ ਆ ਕਿਆ ਉਹ ਲੋਕ ਤਾਂ ਲਾਓ ਉਹਦਾ, ਚੱਲ ਤੁਹਾਨੂੰ ਮਾਫ ਕੀਤੀ ਹੈ।
ਅੱਛਾ
ਹਾਂ,
ਮਣ ਦਾਣੇ ਹੁੰਦੇ ਜਿਹੜੇ ਹਜ਼ਾਰਾਂ ਮਣ ਦਾਣੇ ਹੁੰਦੇ ਬਈ।
ਅੱਛਾ
ਹਾਂ, ਲੋਕ ਕਹੀ ਜਾਂਦੇ ਮਾੜਾ ਮਾੜਾ, ਪਰ ਜ਼ਿਮੀਂਦਾਰ ਤੇ ਗਰੀਬ ਵਾਸਤੇ ਮਾੜਾ ਨਹੀਂ ਸੀ ਬਾਦਲ।
ਜੀ।
ਫਿਰ ਗਰੀਬ ਵਾਸਤੇ ਉਹਨੇ ਕਣਕਾਂ ਮੁਫਤ ਮਿਲਦੀ ਆ, ਕਿਹੜਾ ਦੇ ਦੂਗਾ
ਹਾਂ।
ਹਾਂ ਹਾਂ।
ਦੱਸੋ? ਕਿ ਕਣਕ ਦਿੰਦਾ ਕੋਈ ਆ ਮੁਫਤ? ਜਿਹੜੀ ਕੁੜੀ ਆ ਕਰੋੜਾਂ ਮਾਲਾਂ ਦੀ ਕਿੱਥੇ ਵੇਚੀ ਜਾਂਦੇ ਆ, ਕਰੋੜਾਂ ਦੀ ਕਣਕ ਦਿੰਦਾ ਉਹ।
ਅੱਛਾ, ਨਹੀਂ ਨਾਲੇ ਕਹਿੰਦੇ ਜਿਹੜੀ ਸਗਨ ਸਕੀਮ ਸੀ ਜਾਂ ਕੋਈ ਹੋਰ ਸਕੀਮਾਂ ਵੀ ਆਈਆਂ।
5000 ਉਹ ਦਿੰਦਾ ਨਹੀਂ ਦੱਸੋ? ਗਰੀਬਾਂ ਦੀ ਕੁੜੀਆਂ ਨੂੰ ਉਹ ਵੀ ਦਿੱਤੇ ਉਹਨੇ, 5000 ਦਿੱਤਾ ਉਹਨੇ, ਕੋਈ ਬੰਦਾ ਕਦੇ ਨਹੀਂ ਦਿੱਤਾ।
ਅੱਛਾ ਜੀ ਜੀ।
ਤੁਹਾਨੂੰ ਬੁਢਾਪਾ ਪੈਨਸ਼ਨ ਮਿਲਦੀ ਸੀ?
ਹਾਂ, ਬੁਢੇਪਾ ਮਿਲਦੀ ਹੁਣ ਲੱਗੀ ਸਾਡੀ ਜੀ। ਮੇਰੀ ਨਹੀਂ, ਉਦੋਂ ਮੈਂ ਉਮਰ ਛੋਟੀ ਸੀ ਹਲੇ।
ਬਾਦਲ ਰਾਜ ਚ ਮਿਲਦੀ ਸੀ? ਅੱਛਾ, ਉਮਰ।
ਹਾਂ, ਬਾਕੀ ਇੱਕ ਗੌਰ ਨਹੀਂ ਕੀਤੀ ਸੀ ਉਦੋਂ, ਹੁਣ ਕੀਤੀ।
ਭਗਵੰਤ ਮਾਨ ਨੇ ਬੀਬੀਆਂ ਸਫ਼ਰ ਫ੍ਰੀ ਕਰਤੇ, ਨਸ਼ਾ ਬੰਦ ਕਰਤਾ, ਰੁਜ਼ਗਾਰ ਦਿੱਤੇ ਨੇ।
ਇਹ ਤਾਂ ਭਗਵੰਤ ਮਾਨ ਵਾਲੀ ਕੋਈ ਨਹੀਂ ਕਹਿ ਸਕਦੇ ਬਈ।
ਘਰਾਂ ਦੇ ਬਿਜਲੀ ਮੁਫਤ ਕਰਤੀ ਉਹਨੇ।
ਹਾਂ,
ਘਰਾਂ ਦੇ ਬਿਜਲੀ ਭਗਵੰਤ ਮਾਨ ਨੇ।
ਭਗਵੰਤ ਮਾਨ ਨੇ ਮੁਫਤ ਕੀਤੇ ਤੇ ਆ ਜਿਹੜੇ ਬੁੰਡ ਪੰਗੇ ਹੋਰ ਚ ਚਕਾ
ਯਾਰ ਅਕਾਲੀ ਦਾ ਮੁੱਲ ਪਕੇ ਲੈਂਦੇ ਰਹੇ ਹੁਣ ਤੱਕ ਯਾਰ, ਭਗਵੰਤ ਮਾਨ ਸਾਰਾ ਕਰਤਾ ਹੋਇਆ, ਕਹਿਣ ਨੂੰ ਮਰਜ਼ੀ ਕਹੀ ਤੁਸੀਂ।
ਉਹ ਕਹਿੰਦੇ ਜਿਹੜੇ ਵਾਅਦਾ ਕਰਿਆ ਸੀ ਉਹ ਨਹੀਂ ਦਿੱਤਾ ਗਾ, 1000 ਰੁਪਏ ਬੀਬੀਆਂ ਦਾ ਦਿੱਤਾ ਨਹੀਂ ਗਿਆ।
ਉਹ ਦੇ ਕੇ ਦੇਈ ਜਾਂਦਾ, ਦੇਈ ਜਾਂਦਾ ਉਹ, ਕਹਿਣ ਨੂੰ ਮਰਜ਼ੀ ਕਹੀ ਜਾਵੇ।
ਲੈ ਦੇਈ
ਘਰਾਂ ਦੇ ਵੀ ਉਹਨੇ ਬਾਦਲ ਨੇ ਤਕੜੇ ਬੰਦੇ ਦੀ ਕਰਤੀ ਤੇ ਗਰੀਬਾਂ ਦੀ ਭਗਵੰਤ ਮਾਨ ਨੇ ਕਰਤੀ।
ਨਹੀਂ, ਉਹ ਕਹਿੰਦੇ ਗਰੀਬਾਂ ਨੂੰ ਸਾਰੇ ਦੀ ਲੁੱਟ ਕੀਤੀ ਆ।
ਆ ਕੀਤੀ ਹੈ ਗਰੀਬਾਂ ਨੂੰ।
ਨਹੀਂ, ਜਿਹੜੀ ਕਿ ਬਾਦਲ ਸਰਕਾਰ ਨੇ ਸਾਰਿਆਂ ਲਈ ਕੀਤੀ ਸੀ।
ਹਾਂ, ਸਾਰਿਆਂ ਨੂੰ। ਉਹ ਕੋਰੋ ਗਰੀਬਾਂ ਨੂੰ 5000 ਸ਼ਗਨ ਸਕੀਮ ਦਿੱਤੀ ਨਹੀਂ ਬਾਦਲ ਨੇ। ਕੋਈ ਬੰਦਾ ਕਵੇ ਐਵੇਂ ਕਰੀ ਜਾਂਦੇ।
ਤਕੜੇ ਬੰਦੇ ਦੀ ਕਰਤੀ ਬਾਦਲ ਨੇ ਤੇ ਗਰੀਬ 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 ਭਗਵੰਤ ਮਾਨ ਨੇ ਕੀਤੀ ਸਾਰਾ ਕੁਛ।
ਉਹ ਤਾਂ ਕਹਿੰਦੇ ਸਾਰੇ ਲੋਕਾਂ ਦੀ ਕਰੀ ਆ।
ਸਾਰੇ ਤਕੜੇ ਦੀ ਕਰਤੀ, ਅਮੀਰ ਦੀ ਕਰਤੀ, ਗਰੀਬ ਦੀ ਕਰਤੀ ਭਗਵੰਤ ਮਾਨ ਨੇ। ਯਾਰ ਐਵੇਂ ਕਹੀ ਕਹੀ ਜਾਂਦੇ ਤਕੜੇ ਬੰਦੇ।
ਨਸ਼ਾ ਤਾਂ ਬੰਦ ਨਹੀਂ ਹੋਇਆ ਭਗਵੰਤ ਮਾਨ ਤੋਂ, ਆਪਾਂ ਕਹਿੰਦੇ ਮੈਂ ਹਫ਼ਤੇ 'ਚ ਖਤਮ ਕਰ ਦੂੰਗਾ।
70 ਸਾਲ ਇਹਨਾਂ ਦਾ ਰਾਜ ਕੀਤਾ ਉਹਨਾਂ ਨੇ, ਅਕਾਲੀਆਂ ਨੇ, ਕਾਂਗਰਸ ਨੇ ਵੀ, ਇਹਨਾਂ ਨਹੀਂ ਕਰਤਾ ਉਹਨਾਂ ਨੇ।
ਤੁਸੀਂ ਇਹਨਾਂ ਨੂੰ ਪੁੱਛੋ ਨਸ਼ਾ ਚਲਾਇਆ ਕਿਹਨੇ ਹੈ? ਚਲਾਇਆ ਕਿਹਨੇ ਹੈ? ਮਜੀਠੀਏ ਨੇ, ਬਾਦਲ ਨੇ, ਸੁਖਬੀਰ ਬਾਦਲ ਨੇ।
ਨਸ਼ਾ ਉਹਨਾਂ ਨੇ ਚਲਾਇਆ ਸੀ?
ਉਹਨਾਂ ਨੇ ਚਲਾਇਆ।
ਤੇ ਹੁਣ ਫਿਰ ਬੰਦ ਨਹੀਂ ਹੋਇਆ ਹੁਣ?
ਤੇ ਬੰਦ ਹੋਊ ਕਿੱਥੋਂ?
ਜੇ ਉਹਨਾਂ ਨੇ ਚਲਾਤਾ, ਜੇ ਉਹਨਾਂ ਨੇ ਚਲਾਤਾ, ਹੁਣ ਤਾਂ ਮਜੀਠੀਆ ਵੀ ਹੈ ਨਹੀਂਗਾ, ਹੁਣ ਤਾਂ ਸੁਖਬੀਰ ਬਾਦਲ ਵੀ ਹੈ ਨਹੀਂਗਾ, ਤੇ ਹੁਣ ਫਿਰ?
ਤੇ ਵੇਚਦੇ ਕਿਹਦੇ? ਉਹਦੇ ਬੰਦੇ ਵੇਚਦੇ ਆ।
ਨਹੀਂ, ਤੁਹਾਡੀ ਸਰਕਾਰ ਸੁੱਤੀ ਪਈ ਆ।
ਸੁੱਤੀ ਕਿਉਂ ਪਈ ਆ?
ਉਹ ਫੜਦੇ ਕਿਉਂ ਨਹੀਂ?
ਜਿੰਨਾ ਕਰਦਾ ਕਰੀ ਜਾਂਦੇ ਆ ਉਹ।
ਨਹੀਂ, ਤੁਹਾਡੀ ਸਰਕਾਰ ਜੇ ਮਜੀਠੀਆ ਵੇਚਦਾ, ਸੁਖਬੀਰ ਕੇ ਵੇਚਦੇ ਆ, ਤੁਹਾਡੀ ਸਰਕਾਰ ਫੜਦੀ ਕਿਉਂ ਨਹੀਂ?
ਯਾਰ ਉਹ ਜਿੰਨਾ ਹੁੰਦਾ ਕਰੀ ਜਾਂਦੇ ਆ ਉਹ।
ਸਾਲ ਦਾ ਗੰਦ ਪਿਆ, ਕਿੱਥੋਂ ਕਿੱਥੋਂ ਸੂਤ ਆਊਗਾ?
ਇੱਕ ਦਿਨ ਕਿਦੋਂ ਸੂਆ ਜੂਗਾ।
70 ਸਾਲ ਦਾ ਗੰਦ ਪਿਆ, 70 ਸਾਲ ਦਾ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ।
ਅੱਛਾ।
ਤੇ 2 ਸਾਲ ਕਿੱਥੋਂ ਨਿਕਲ ਜਾਊਗਾ? ਤੁਸੀਂ ਕੱਢ ਦੋ ਆਪਦੇ ਘਰੋਂ ਗੰਦ।
ਜੀ, ਵਿਰੋਧੀ ਤਾਂ ਕਹਿੰਦੇ ਇਹਨਾਂ ਨੂੰ ਅਸੀਂ
ਤੁਹਾਡਾ ਪਰਿਵਾਰ ਕਿੱਡਾ ਹੈ? ਤੁਹਾਡਾ ਪਰਿਵਾਰ ਦੱਸੋ ਕਿੱਡਾ?
ਜੀ।
ਤੁਹਾਡਾ ਪਰਿਵਾਰ ਕਿੱਡਾ? ਤੁਸੀਂ ਮੇਨ ਮੁਖੀ ਹੋ, ਤੁਸੀਂ ਆਪਦਾ ਪਰਿਵਾਰ ਸੰਭਾਲ ਲਓਗੇ 10 10 ਦਿਨਾਂ ਚ?
ਜੀ।
ਨਹੀਂ ਸੁਧਰਦਾ, ਸੁਧਾਰ ਲਓਗੇ ਤਾਂ ਆਪਾਂ ਕਹਿ ਦਿੰਦੇ ਸਰਕਾਰ ਮਾੜੀ ਹੈ।
ਉਹ ਕਹਿੰਦੇ ਵੀ ਅੱਜ ਤੱਕ ਕਿਸੇ ਮੰਤਰੀ ਦਾ, ਕਿਸੇ ਐਮਐਲਏ ਦਾ ਬਿਆਨ ਨਹੀਂ ਆਇਆ। ਕਿੱਥੇ ਸੁੱਤੇ ਪਏ ਆ, 92 ਦਿੱਤੇ ਆ ਕੋਈ? ਤੁਹਾਡਾ ਐਮਐਲਏ ਕੌਣ ਆ?
ਸਾਡਾ ਐਮਐਲਏ ਅੰਮ੍ਰਿਤਪਾਲ ਸੁਖਾਨੰਦ ਹੈ।
ਕਿੰਨੇ ਕੁ ਵਾਰੀ ਤੁਹਾਡੇ ਘਰਾਂ 'ਚ ਇੱਥੇ ਧੰਨਵਾਦ ਕਰਨਾ ਹੈ?
ਹਾਂ, ਆ ਕਰ ਰਿਹਾ।
ਧੰਨਵਾਦ ਪਿੰਡਾਂ 'ਚ।
ਕਰ ਰਿਹਾ, ਸਾਡੇ ਪਿੰਡ ਅੱਜ ਆ ਰਿਹਾ।
ਨਹੀਂ, ਅੱਜ ਤਾਂ ਵੋਟਾਂ ਆ ਗਈਆਂ, ਉਦੋਂ ਪਹਿਲਾਂ ਆਇਆ?
ਆ ਪਹਿਲਾਂ ਵੀ ਆਉਂਦਾ ਰਿਹਾ।
ਉਹ ਤਾਂ ਕਹਿੰਦੇ ਆਇਆ ਹੀ ਨਹੀਂ, ਵਿਰੋਧੀ ਤਾਂ ਕਹਿੰਦੇ।
ਕੌਣ ਕਹਿੰਦਾ?
ਵਿਰੋਧੀ ਤਾਂ ਕਹਿੰਦੇ ਪਿੰਡਾਂ ਦੇ ਵਿੱਚ ਧੰਨਵਾਦ ਹੀ
ਕੋਈ ਨਹੀਂ ਕਹਿ ਸਕਦਾ। ਕਹਿ ਨਹੀਂ ਸਕਦਾ, ਕੋਈ ਕਹਿ ਨਹੀਂ ਸਕਦਾ।
ਛੱਪੜ ਜਦੋਂ ਛੱਪੜ 'ਚ 1 ਕਰੋੜ 65 ਲੱਖ ਦੀ ਗ੍ਰਾਂਟ ਆਈ ਲੰਡੇ ਪਿੰਡ 'ਚ, ਉਹ ਅੰਮ੍ਰਿਤਪਾਲ ਨੇ ਭੇਜੀ ਉਹ।
ਅੱਛਾ।
ਖੂਹ ਬਣ ਰਹੇ, ਉਹ ਗੰਦੇ ਪਾਣੀ ਦਾ ਨਿਕਾਸ ਹੋ ਰਿਹਾ ਗਾਂਹ ਦੀ ਗਾਂਹ ਦੀ ਗਾਂਹ।
ਨਹੀਂ, ਇੱਕ ਦੱਸੋ, ਕਿਸਾਨ ਬੈਠੇ ਆ ਬਾਰਡਰ ਤੇ।
ਹਾਂਜੀ।
ਤੁਹਾਡੀ ਸਰਕਾਰ ਨੇ ਕਿਸਾਨਾਂ ਨੂੰ ਇਨਸਾਫ ਕਿਉਂ ਨਹੀਂ ਦਵਾਇਆ?
ਸਾਡੀ ਸਰਕਾਰ ਜੋ ਕੰਡੇ ਉਹਨਾਂ ਦੇ ਬੀਜੇ ਆ, ਸਰਕਾਰ ਸਾਡੀ ਖਰਾਬ ਦਵਾਵੇ।
ਨਹੀਂ।
ਹਾਂ।
ਸ਼ੁਭਦੀਪ ਦੀ ਮੌਤ ਹੋ ਜਾਂਦੀ ਹੈ।
ਹਾਂਜੀ।
FIR 0 ਦਰਜ ਹੋਈ ਹੈ, 0 ਦਰਜ।
ਹਾਂਜੀ, ਤੇ ਦਰਜ ਹੋਈ ਵੀ ਆ ਉਹ।
ਜ਼ੀਰੋ ਹੋਈ ਆ।
ਹਾਂਜੀ।
ਅਣਪਛਾਤੇ ਪਾਏ ਆ, ਨਾਂ ਲੈ ਕੇ ਕਿਉਂ ਨਹੀਂ ਪਾਏ?
ਹੌਲੀ ਹੌਲੀ ਹੋਊਗਾ ਨਾ।
ਨਹੀਂ, ਨਾਂ ਲੈ ਕੇ ਕਿਉਂ ਨਹੀਂ ਪਾਏ?
ਇੱਕਦਮ ਥੋੜੀ ਹੋਊਗਾ ਨਾ।
ਸਰਕਾਰ ਕਿਹਦੀ ਹੈ ਪੰਜਾਬ ਦੇ ਵਿੱਚ?
ਆਮ ਆਦਮੀ ਪਾਰਟੀ ਦੀ।
ਪੰਜਾਬ ਦੀ ਸਰਕਾਰ ਹੈ।
ਹਾਂਜੀ।
ਜਵਾਨ ਕਿੱਥੋਂ ਦਾ ਮਰਿਆ? ਪੰਜਾਬ ਦਾ।
ਪੰਜਾਬ ਦਾ।
ਤੇ ਕਿਉਂ ਨਹੀਂ ਪਰਚਾ ਦਿੱਤਾ ਗਿਆ?
ਹਰਿਆਣੇ ਦੇ ਜਾਣੀ ਕਿ ਕਿਉਂ ਨਹੀਂ ਪਰਚਾ ਦਿੱਤਾ ਉਹਨਾਂ ਤੇ?
ਨਹੀਂ, ਜਦੋਂ ਆਪਣੇ 800 ਜਵਾਨ ਸ਼ਹੀਦ ਹੋਏ ਆ, ਉਦੋਂ ਕਿਸੇ ਨੇ ਪਰਚਾ ਕਰਾਇਆ ਕਿਤੇ? ਕਰਾਇਆ ਕਿਸੇ ਨੇ?
ਲੋਕਾਂ ਨੇ ਬਦਲਿਆ ਨਾ।
ਹਾਂ।
ਲੋਕਾਂ ਨੇ ਬਦਲਿਆ ਨਾ।
ਹਾਂ, ਬਦਲਿਆ ਤੇ ਹੁਣ ਫਿਰ ਹੋਊਗਾ।
ਤੇ ਕਦੋਂ ਹੋਊਗਾ? FIR ਦਰਜ ਹੋ ਗਈ, ਸਭ ਕੁਝ ਹੋ ਗਿਆ, ਉਹ ਕਹਿੰਦੇ ਹੋਇਆ ਨਹੀਂ ਕੁਝ।
ਕੌਣ ਕਹਿੰਦਾ ਨਹੀਂ ਹੋਇਆ?
ਵਿਰੋਧੀ ਤਾਂ ਕਹੀ ਜਾਂਦੇ, ਤੁਹਾਡੇ ਸਾਹਮਣੇ ਕਹੀ ਜਾਂਦੇ ਆ।
ਵਿਰੋਧੀ ਨਹੀਂ ਕਹਿਣਾ ਹੁੰਦਾ ਬਸ। ਵਿਰੋਧੀ ਕੌਣ ਆ? ਵਿਰੋਧੀ ਆਪਦੇ ਬੰਦੇ ਹੀ ਆ।
70 ਸਾਲ ਰਾਜ ਕੀਤਾ।
ਉਹਨੇ ਆਪਦੇ ਬੰਦੇ ਆ ਹੁਣ ਹੰਸਰਾਜ ਰੋੜੇ ਵੱਜੇ ਇੱਥੇ, ਹੰਸਰਾਜ ਕੌਣ ਆ?
ਜੀ।
ਭਾਜਪਾ ਦਾ।
ਨਹੀਂ, ਇੱਕ ਗੱਲ ਆ, ਤੁਹਾਡੇ ਬੰਦੇ ਕਹਿੰਦੇ ਸੀ ਵੀ ਜਦੋਂ ਪਿੰਡਾਂ ਦੇ ਵਿੱਚ ਭਗਵੰਤ ਮਾਨ ਕਹਿੰਦਾ ਸਵਾਲ ਪੁੱਛਣ ਆਉਣਗੇ ਤੇ ਇਹਨਾਂ ਦੇ ਦਿਨ ਕੇ ਡਲੇ ਮਾਰਿਓ, ਸਵਾਲ ਪੁੱਛੋ। ਹੁਣ ਲੋਕ ਸਵਾਲ ਪੁੱਛਦੇ ਆ, ਫਿਰ ਚੜਦੇ ਕਾਹਤੋਂ ਤੁਹਾਡੇ ਵਾਲੇ?
ਕੋਈ ਨਹੀਂ ਚੜਦਾ।
ਚੜਦੇ ਆ ਬਥੇਰੇ ਤੁਹਾਨੂੰ।
ਸਵਾਲ ਨਹੀਂ ਪੈਦਾ ਹੁੰਦਾ।
ਹੁਣ ਜਦੋਂ ਪੁੱਛਣ ਅੱਛਾ।
ਆਪਦੇ ਬੰਦੇ ਛੱਡੇ ਵੇ ਨਾ ਵਿੱਚ। ਆਪਦੇ ਬੰਦੇ ਛੱਡੇ ਵੇ ਆ ਆਪਦੇ ਬੰਦੇ ਛੱਡੇ ਵੇ ਆ।
ਜੀ।
ਇਹ ਤੁਹਾਨੂੰ ਪਤਾ, ਤੁਸੀਂ ਪੱਤਰਕਾਰ ਆ ਯਾਰ ਤੁਸੀਂ, ਇਹ ਤੁਹਾਨੂੰ ਪਤਾ ਇਹ ਗੱਲ ਦਾ
ਜੀ। ਨਹੀਂ, ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਸੀ ਵੀ ਰੇਤਾ ਮਜੀਠੀਆ ਖਾਈ ਜਾਂਦਾ, ਉਹ ਖੱਡਾਂ ਉਹਨਾਂ ਦੀਆਂ, ਤੇ ਰੇਤਾ ਸਸਤਾ ਤਾਂ ਹੋਇਆ ਨਹੀਂ, ਰੇਤਾ ਤਾਂ ਉਹੀ ਰੇਟ ਚੱਲੀ ਜਾਂਦਾ।
ਕੌਣ ਕਹਿੰਦਾ ਯਾਰ?
ਰੇਤਾ ਅਸੀਂ ਵੀ ਕਹਿੰਦੇ ਆ।
ਕੌਣ ਕਹਿੰਦਾ?
ਔਨ ਕੈਮਰਾ ਕਹੀ ਜਾਂਦੇ, ਰੇਤਾ ਕੀ ਰੇਟ ਮਿਲਦਾ ਹੁਣ?
ਰੇਟਾ ਉਹ 5 ਰੁਪਏ ਆਪਣਾ 15 ਰੁਪਏ ਕੀਤਾ ਉਹਨੇ।
ਹਾਂ, ਨਹੀਂ ਹੁਣ ਕਿੰਨੇ ਰੁਪਏ ਆ? 115 ਰੁਪਏ ਰੇਤਾ ਮਿਲਦਾ?
ਕੱਲੇ 15 ਰੁਪਏ।
15 ਰੁਪਏ ਇਕੱਲੇ 15 ਰੁਪਏ ਮਿਲੂ ਹੁਣ?
ਕੱਲੇ 15 ਰੁਪਏ ਟਰਾਲੀ ਨਹੀਂ,
ਕੁਆਂਟਲ ਦੀ ਗੱਲ ਕਰਦਾ ਮੈਂ। 115 ਰੁਪਏ ਕੁਆਂਟਲ ਮਿਲਦਾ ਹੁਣ ਰੇਤਾ?
ਹਾਂ, ਮਿਲਦਾ।
ਤੇ ਪਹਿਲਾਂ ਕਿੰਨੇ ਰੁਪਏ ਮਿਲਦਾ ਸੀ?
ਪਹਿਲਾਂ ਮਰਜ਼ੀ ਲਾਉਂਦੇ ਸੀ ਆਪਦੀ।
ਨਹੀਂ, ਕਿੰਨਾ ਚੱਲਦਾ ਰੇਟ ਕਿੰਨਾ ਸੀ ਪਹਿਲਾਂ?
ਆਪਦੀ ਮਰਜ਼ੀ ਸੀ ਉਹਨਾਂ ਦੀ।
80 ਸੀ, 90 ਸੀ, 100 ਸੀ?
ਆਪਦੀ ਮਰਜ਼ੀ ਸੀ।
ਨਹੀਂ, ਮਰਜ਼ੀ ਨਹੀਂ, ਮਾਰਕੀਟ ਰੇਟ ਤਾਂ ਹੁੰਦਾ ਕਿਸੇ ਚੀਜ਼ ਦਾ, ਤੁਸੀਂ ਰੇਟ ਲੈਣੇ ਜਾਣਾ।
ਮੇਰੀ ਗੱਲ ਸੁਣੋ, ਉਹ ਤਾਂ ਉਹਨੇ ਆਪਦੀ ਮਰਜ਼ੀ ਸੀ, ਜੋ ਮਰਜ਼ੀ ਲਾਈ, ਆਪਦੇ ਬੰਦੇ ਨੂੰ ਛੱਡ।
ਕੀ ਰੇਟ ਸੀ ਰੇਤਾ ਵੀਰ ਜੀ ਪਹਿਲਾਂ?
ਨਹੀਂ ਪਤਾ ਬਈ ਆਪਾਂ।
ਹੁਣ ਕੀ ਰੇਟ ਰੇਤਾ?
ਨਹੀਂ, ਆਪਾਂ ਨੂੰ ਪਤਾ।
ਕੀ ਰੇਟ ਰੇਤਾ ਪਹਿਲਾਂ ਸੀ?
ਤੀਰਥ ਵਾਲੇ ਨੇ ਸਾਰਾ ਰੇਤਾ ਖਾਣਾ ਸਾਰਾ।
ਮੈਂ ਰੇਤੇ ਰੇਟ ਪੁੱਛਦਾ, ਪਹਿਲਾਂ ਕੀ ਰੇਟਾ ਸੀ?
ਤੀਰਥ ਵਾਲੇ ਨੂੰ ਪੁੱਛ ਲਓ ਵੀ ਕੀ ਰੇਟ ਸੀ ਪਹਿਲਾਂ, ਸਾਰਾ ਕੋਠੀ ਉਹਨੇ ਪਾਈ ਤੇ ਰੇਤੇ 'ਚ ਪਾਈ ਆ।
ਨਹੀਂ, ਤੁਸੀਂ ਵੀ ਕੰਮ ਕਰਦੇ ਹੋ, ਕਿਸਾਨ ਆ, ਤੁਹਾਨੂੰ ਪਤਾ ਹੀ ਹੈ ਰੇਤਾ ਪਹਿਲਾਂ ਕੀ ਰੇਟ ਸੀ, 10, 15, 20 ਰੁਪਏ ਕੀ ਰੇਟ ਸੀ।
ਇੱਥੋਂ ਖੱਡ ਸੀਗੀ ਮੇਰਾ ਚੱਕ ਉਹ ਝੰਡੇ ਤੱਕ ਖਾੜਾ ਸਾਰਾ ਸਾਰਾ ਇਹਨੇ ਖੇਤ ਵੇਚਤਾ ਤੀਰਥ ਵਾਲੇ ਨੇ, ਸਾਰਾ ਕੋਈ ਇਹਨੇ ਬਣਾਇਆ ਉਹਦਾ, ਆਪਣੀ ਜ਼ਮੀਨ ਬਣਾਈ ਆ, ਇਸ ਰੇਤੇ 'ਚ ਬਣਾਈ ਇਹਨੇ। ਹੁਣ ਭਗਵੰਤ ਮਾਨ ਨੂੰ ਕਹੀਏ ਰੇਤਾ ਸਸਤਾ ਕਰਦੇ, ਕਿੱਥੋਂ ਕਰੂ ਸਸਤਾ ਇਹ 2 ਸਾਲ 'ਚ ਯਾਰ ਉਹ।
ਉਹ ਤਾਂ ਕਹਿੰਦੇ ਹੁਣ ਤੁਹਾਡੇ ਲਈ ਖਾਣ ਲੱਗ ਪਏ, ਪਹਿਲਾਂ ਕਾਲੀ ਖਾਂਦੇ, ਤੁਸੀਂ ਕਹਿੰਦੇ ਹੁਣ ਤੁਹਾਡੇ ਲਈ ਵੀ ਰੱਖਿਆ, ਖੱਡਾਂ ਤੇ ਕਬਜ਼ਾ ਕਰੀ ਬੈਠੇ ਆ। ਜੇ ਕਬਜ਼ਾ ਕੀਤਾ ਨਹੀਂ ਤਾਂ ਫਿਰ ਸਸਤਾ ਕਿਉਂ ਨਹੀਂ ਕੀਤਾ?
ਇਹ 2 ਸਾਲ ਬਾਈ ਕਿੱਥੋਂ ਲੋੜ ਆ ਜੋ ਕੰਮ?
ਉਹ ਕਰੇ ਰੇਤਾ ਤਾਂ ਸਸਤਾ ਕਰ ਦੋ।
ਵੀ ਹੋਰ ਸਾਹਿਬ 5 ਸਾਲ ਹੋਰ ਚਾਹੀਦੇ ਆ।
ਘੱਟੋ ਘੱਟ 5 ਸਾਲ ਚੱਲੂਗੇ।
ਬਾਪੂ, ਰੇਤਾ ਕੀ ਰੇਟ ਸੀ?
ਮੇਰੀ ਗੱਲ ਸੁਣ, ਰੇਤੇ ਦਾ ਛੱਡ ਤੂੰ, ਸਾਨੂੰ ਲੰਨੀ 100 ਨੂੰ ਬੋਤਲ ਕਹਿ ਗਈ ਇਹ ਕਾਰਡ ਜਿਹੜਾ ਹੁਣ ਸੁਖਾਨਾ ਤੋਂ ਜਿੱਤਿਆ ਤੇ 250 ਦੇ ਠੋਕੀ ਭੈਣ ਨੂੰ ਵੀ ਇਹਦਾ ਸਾਡੀ ਦਸ ਵਾਲੇ ਕੀ ਮੋਦੀ ਆ ਫਿਰ ਉਹਨੇ ਬਣ ਕੇ ਉਹਨੇ ਮੋਦੀ ਨੇ ਲਿਖ ਲੈਣ ਮੇਰੇ ਨਾਲ ਗੱਲ, ਮੋਦੀ ਨੇ ਫਿਰ ਬਣ ਜਾਣਾ ਇੱਕ।
ਕਰੋ ਗੱਲ, ਆ ਜਾਓ, ਦੱਸੋ। ਅੱਛਾ।
ਹਾਂ,
ਇਹ ਤਾਂ ਕਹਿੰਦੇ ਬਾਨੇ ਇਕੱਠੇ ਹੋ ਕੇ ਸਾਰੇ ਆ ਗਏ।
ਤੂੰ ਵੇਂਦਰ ਇਕੱਠੇ ਕੁੱਟੇ ਖਲਾਰੇ ਪਾ ਦੂਗਾ ਉਹ।
ਅੱਛਾ।
ਹਾਂ, ਇਹ ਤੈਨੂੰ ਦੱਸਤਾ
ਜੀ। ਇਹ ਤਾਂ ਕਹਿੰਦੇ ਆਪ ਵਾਲੇ ਕਹਿੰਦੇ ਕੰਮ ਹੀ ਬਹੁਤ ਕੀਤੇ।
ਆਮ ਵਾਲੇ ਤਾਂ ਬਾਹਲਾ ਕੀਤਾ ਨੇ, ਆਮ ਵਾਲਿਆਂ ਨੇ ਬਹੁਤ ਉਹ ਤਾਂ ਮੈਂ ਕਹੀ ਜਾਊਂਗਾ।
ਕਹੀ ਜਾਂਦੇ ਆ। ਉਹ ਕਹਿੰਦੇ ਦਾਰੂ ਦੀ ਬੋਤਲ ਮਹਿੰਗੀ ਕਰਤੀ।
ਸਾਨੂੰ ਚਾਹੀਦਾ ਸਹੂਲਤ, ਨਾ ਦਾਰੂ ਚਾਹੀਦੀ ਆ, ਸਹੂਲਤ ਚਾਹੀਦੀ।
ਹਾਂ,
ਸਹੂਲਤਾਂ ਵਾਸਤੇ ਚਾਹੀਦਾ, ਲੋਕਾਂ ਵਾਸਤੇ, ਗਰੀਬਾਂ ਵਾਸਤੇ ਸਹੂਲਤਾਂ।
ਸਹੂਲਤ ਕਿਸ ਤਰ੍ਹਾਂ ਦੀ?
ਤਕੜੇ ਬੰਦਾ ਰਾਜ ਕਰੀ ਜਾਂਦਾ, ਜੇ ਮਰਜ਼ੀ ਕਰੀ ਜਾਂਦਾ।
ਰਾਜਨੀਤੀ ਛੱਡੋ, ਤੁਹਾਡੇ ਜਿਹੜੇ ਆਹ ਖੋਲ ਤੇ ਕਲੀਨਿਕ ਮਹੱਲਾ ਖੋਲ੍ਹਿਆ ਤੁਹਾਡੇ ਇੱਥੇ?
ਲੰਡੇ ਪਰ ਕਲੀਨਿਕ ਬੰਦਾ ਖੁੱਲਿਆ, ਦਵਾਈਆਂ ਫ੍ਰੀ ਆ, ਸਾਰਾ ਕੁਝ ਫ੍ਰੀ ਆ, ਉੱਥੇ ਜਾ ਕੇ ਪੁੱਛ ਲਓ
ਹਾਂ, ਐਕਸਰਾ ਮਸ਼ੀਨ ਤਾਂ ਕਿਤੇ ਹੈ ਨਹੀਂ।
ਸਾਰਾ ਕੁਝ ਪਿਆ ਉੱਥੇ। ਮੈਂ ਕਿਹਨੂੰ ਮਰਜ਼ੀ ਕਹੀ ਯਾਰ, ਕਰ ਲਈ ਯਾਰ।
ਹਾਂਜੀ, ਆਖੇ ਵੀ ਬੌਕਰ ਵਾਲਾ ਚੰਗਾ ਹੋਊ ਤੇ ਬੌਕਰ ਦੇ ਖਿੱਲਰ ਗਿਆ ਤੀਲੇ ਹੀ, ਡੱਕਾ ਨਹੀਂ ਕੀਤਾ ਸਾਡਾ ਡੱਕਾ ਵੀ।
ਹਾਂ
ਅਸੀਂ ਬੱਲੇ ਵੀ ਬੱਲੇ ਬੱਲੇ ਕਰਾ ਕੇ ਲੋਕਾਂ ਨੇ ਵੋਟ ਪਾਤੀ।
ਹਾਂ,
ਅਸੀਂ ਉਹ ਤੀਲ ਮਾਰ ਹਾਲਾ ਨਹੀਂ ਲੋਕਾਂ ਨੇ ਕਰਕੇ ਵਿਖਾਇਆ ਵੀ ਇਹਨੇ ਕੀਤਾ ਡੱਕਾ ਨਹੀਂ।
ਉਹ ਤਾਂ ਕਹਿੰਦੇ ਕਲੀਨਿਕ ਮਹੱਲਾ ਖੋਲਤਾ ਸੀ ਪਿੰਡ ਪਿੰਡ।
ਕੀ ਰਮਾਲਾ ਕੀ ਕੀ ਕੀਤਾ ਇਹਨੇ? ਡੱਕਾ ਨਹੀਂ ਕੀਤਾ। ਲੋਕਾਂ ਦੇ ਜਮਾ ਵੇਲਾ ਵੀ ਅਸੀਂ ਆਖੇ ਮਾਲਾ ਹਰਦਾ ਨਹੀਂ ਸਾਡਾ।
ਹਾਂ,
ਤੇ ਜਦੋਂ ਭੈਣਾਂ ਸੰਭਰ ਕੇ ਤੇ ਮੈਂ ਕਿਹਾ ਵੀ ਭੈਣ ਲੋਕਾਂ ਨੇ ਚੰਗਾ ਕੀਤਾ ਇਹਨੇ, ਉਹਦੀ ਭਗਵੰਤ ਮਾਨ ਤੋਂ ਚੰਗਾ ਨਹੀਂ ਹੋਇਆ, ਡੱਕਾ ਨਹੀਂ ਕੀਤਾ ਇਹਨੇ। ਅਸੀਂ ਮੂੰਹ ਤੇ ਕਹਿੰਦੇ ਆ
ਨਹੀਂ ਨਹੀਂ, ਭਗਵੰਤ ਮਾਨ ਚੰਗਾ, ਲੋਕ ਕਹਿੰਦੇ ਵੀ ਜਿਹੜੇ ਥੱਲੇ ਵਾਲੇ ਉਹ ਨਹੀਂ ਕੰਮ ਕਰਦੇ।
ਥੱਲੇ ਵਾਲੇ ਉਹ ਕਰਨ ਨਾ ਕਰਨ। ਹਾਂ, ਮੋਦੀ ਨੇ ਸਾਨੂੰ 2000 ਪਾਉਂਦਾ ਸੀਗਾ, ਉਹ ਪਾਉਂਦਾ ਰਿਹਾ 2000 ਮੋਦੀ।
ਹਾਂ, ਦੱਸੋ ਬਾਈ, ਤੁਸੀਂ ਤਾਂ ਕਹਿੰਦੇ ਦਵਾਈਆਂ ਦਵਾਈਆਂ ਦਊਂਗਾ ਤਾਂ ਹੈ ਨਹੀਂ ਤੁਹਾਡੇ ਕਲੀਨਿਕ ਮਹੱਲਿਆਂ 'ਚ।
ਅਜੇ ਵੀ ਪਾਉਂਦਾ ਰਿਹਾ।
ਅੱਛਾ ਜੀ, ਸਾਡੇ ਤਾਂ ਵਾਧੂ ਹੈ।
ਹਾਂ, ਉਹ ਬਾਬਾ ਖੜਾ, ਉਹ ਕਹਿੰਦਾ ਦਵਾਈਆਂ ਹੀ ਨਹੀਂ ਹੈ।
ਬਾਬਾ ਕਹਿੰਦਾ ਦਵਾਈ 100 ਵਾਲੀ ਲੈਣੀ ਆ।
ਉਹ 100 ਵਾਲੀ ਵੀ ਨਹੀਂ ਮਿਲਦੀ ਤੁਹਾਡੇ ਕੋਲ।
ਹਵਾ ਵਾਲੀ ਦੀ ਗੱਲ ਨਹੀਂ ਕਰਦੇ, ਉਹ ਜ਼ਬਾਨ ਕਰਕੇ ਨੀ ਮੁੱਕਰ ਗਏ।
ਹਾਂ।
ਲੰਡੀ ਉੱਥੇ ਛਾਲਾਂ ਮਾਰਨ ਸਾਡੇ ਲੰਡੇ ਦੇ ਬੰਦੇ 100 ਨੂੰ ਬੋਤਲ, ਤੇ ਜਦੋਂ 250 ਦੇ ਮਾਰੀ ਮਖ ਲੈ ਲਓ।
ਹਾਂ,
ਉਹ ਭਗਵੰਤ ਮਾਨ ਨੂੰ ਸਿੱਟੇ ਨਾ ਕਰੋੜ 3 ਰੁਪਈਆ, ਤੇ ਭਗਵੰਤ ਮਾਨ ਨੇ ਠੇਕੇ ਨਹੀਂ ਕੀਤੇ। ਮੈਂ ਲਿਖ ਕੇ ਦਿੰਦਾ, ਠੇਕੇ ਦੇ ਖਈ ਵੀ ਤਾਂ ਰੱਖੇ ਆ, ਗੱਲਾਂ ਮਾਰਦੇ ਆ।
ਇੱਧਰ ਬਾਈ ਵੀ ਖੜੇ ਆ। ਬਾਈ, ਕਿਵੇਂ ਲੱਗਦਾ ਤੁਹਾਨੂੰ?
ਸਰਕਾਰ ਇਹ ਤੇ ਯਾਰ ਡਾਵਾਂ ਡੋਰ ਹੀ ਆਈ ਸਾਰਾ ਕੁਛ। ਕਿਸਾਨ ਉੱਥੇ ਬੈਠੇ ਐ ਦਿੱਲੀ, ਧਰਨੇ ਲਾਈ ਬੈਠੇ ਐ, ਤੇ ਮੋਦੀ ਇੱਥੇ ਬੰਦੇ ਖੜੇ ਕਰੀ ਜਾਂਦਾ।
ਹਾਂ ਹਾਂ ਹਾਂ
ਤੇ ਹੁਣ ਸਾਡੇ ਏਰੀਏ 'ਚ ਇੱਧਰ ਖੜਾ ਹੰਸਰਾਜ, ਉਹਦੀ ਲੋਕ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੰਦੇ ਉਹਨਾਂ ਨੂੰ।
ਹਾਂ ਜੀ, ਉਹ ਤਾਂ ਕਹਿੰਦੇ ਜਾਣੀ ਕਿ ਕਿਸਾਨ ਪੱਖੀ ਹੈ ਬੀਜੇਪੀ।
ਹਾਂ, ਕਹਿੰਦੇ ਤਾਂ ਹੈਗੇ, ਉਹ ਤਾਂ ਕਹਿੰਦਾ ਮੈਨੂੰ ਤਾਂ ਸਰਕਾਰ ਇੱਥੋਂ ਭਲਾ ਮਿਲਣੀ ਨਾ, 13 13 ਸੀਟਾਂ ਨਾ ਮਿਲਣ, ਮੇਰੀ ਤਾਂ ਸਰਕਾਰ ਬਣਨੀ ਹੈ।
ਹਾਂ, ਹੰਸਰਾਜ ਕਹਿੰਦਾ ਮੈਨੂੰ ਜਿਤਾ ਕੇ ਭੇਜੋ, ਮੈਂ ਵਿੱਚ ਵਿਚੋਲਾ ਬਣੂੰਗਾ ਤੁਹਾਡਾ
ਵਿਚੋਲਾ ਤਾਂ ਉਹਨੇ ਉੱਥੇ ਦਾ ਕੁਛ ਨਹੀਂ ਕੀਤਾਗਾ ਜਿੱਥੇ ਪਹਿਲਾਂ ਸੀ।
ਜਿੱਥੇ ਜੀ। ਉਹ ਕਹਿੰਦਾ ਉੱਥੋਂ ਛੱਡੋ, ਐਤਕੀ ਮੈਂ ਜਾਣੀ ਕਿ ਹੁਣ ਤੁਸੀਂ ਮੈਨੂੰ ਫਰੀਦਕੋਟ ਵਾਲੇ ਜਿਤਾ।
ਉਹ ਬਾਦਲ ਦੇ ਦੋ ਤਿੰਨ ਬਣ ਜਾਣਾ ਕੀ ਯਾਰ ਬੱਚੇ, ਬਾਦਲ ਦੇ ਦੋ ਤਿੰਨ ਸਾਡੇ ਤੋਂ।
ਹਾਂ, ਬਾਦਲ ਦਾ ਦੋਤਾ ਬਣੂਗਾ।
ਹਾਂ ਬਣੂਗਾ, ਲਿਖ ਕੇ ਬਣੂਗਾ। ਉਹ ਗਰੀਬ ਜਨਤਾ ਸਾਰੀ ਉਹਨੂੰ ਪੈਣੀ ਆ, ਗਰੀਬ ਸਾਨੂੰ ਵੋਟ ਨਹੀਂ ਪਾਉਂਦਾ ਜੱਟ ਨੂੰ, ਉਹਨਾਂ ਨੂੰ ਪਾਊਗਾ ਆਪਦੇ ਨੂੰ, ਆਪਦੀ ਕੋਹ ਨੂੰ।
ਅੱਛਾ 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 ਅੱਛਾ, ਤੁਹਾਡੇ ਨੇ ਕਹਿੰਦੇ ਬਾਪੂ ਬਾਦਲ ਨੇ ਕਿੰਨੇ ਕੰਮ ਕਰੇ
ਅਸੀਂ ਲਿਖ ਦਿੰਦੇ ਆ। ਉਹ ਬਾਦਲ ਨੇ ਸਿਰੇ ਦਾ ਕੰਮ ਕੀਤਾ, ਕੋਈ ਮਾੜਾ ਨਹੀਂ ਕੀਤਾ ਉਹਨੇ। ਜਿਉਂ ਸਗਨ ਸਕੀਮਾਂ ਸਾਰਾ ਕੁਝ ਦਿੱਤਾ।
ਜੀ?
ਇੱਕ ਨੰਬਰ ਤੇ ਬਾਦਲ ਨੇ ਕੰਮ ਕੀਤਾ ਜੀ।
ਅੱਛਾ
ਹਾਂ,
ਹਾਂ, ਜੋ ਵੀ ਸਾਰੇ ਸਹੂਲਤਾਂ ਦਿੱਤੀਆਂ ਬਾਦਲ ਸਰਕਾਰ ਨੇ ਦਿੱਤੀਆਂ।
ਅੱਛਾ ਅੱਛਾ,
ਜਿੰਨੇ ਵੀ ਕੰਮ ਵੱਡੇ ਕੀਤੇ, ਡਿਵੈਲਪਮੈਂਟ ਦੇ ਵੱਡੇ ਕੰਮ ਕੀਤੇ ਆ, ਹਾਂਜੀ, ਉਹ ਸਾਰੇ ਬਾਦਲ ਸਰਕਾਰ ਨੇ ਕੀਤੀ ਹੈ।
ਡਿਵੈਲਪਮੈਂਟ ਹੋਈ ਸਾਰੀ। ਅੱਛਾ,
ਜੋ ਵੀ ਕੰਮ ਕੀਤੇ ਆ ਸਰਕਾਰ ਵੱਡੇ ਸਾਹਿਬ ਬਾਦਲ ਸਾਹਿਬ ਨੇ, ਜੋ ਜਿੱਡੇ ਵੱਡੇ ਸਭ ਹੈਵੀ ਕੰਮ ਕੀਤੇ ਸਾਰੇ ਵੱਡੇ ਬਾਦਲ ਸਾਹਿਬ ਨੇ ਕੀਤੇ ਆ।
ਕੀ ਲੱਗਦਾ ਫਿਰ ਬਾਦਲ ਆਊ ਐਤਕੀ ਫਿਰ?
ਬਾਅਦ 10 ਸੀਟਾਂ ਜਾਣਗੇ ਜੀ।
ਬਾਦਲ ਦਾ ਦੋਤਾ ਜਿੱਤੂਗਾ, ਲਿਖ ਲਓ ਮੇਰੀ ਗੱਲ।
ਦੋ। ਅੱਛਾ ਅੱਛਾ, ਲਿਖ ਲਈਏ।
ਹਾਂ ਹਾਂ, ਲਿਖ ਲਓ ਗੱਲ।
ਲਓ ਬਈ ਲਿਖ ਲਓ, ਬਾਪੂ ਕਹਿੰਦਾ ਵੀ ਐਤਕੀ ਬਾਦਲ ਦਾ ਦੋਤਾ, ਨਾ ਪਤਾ ਬਾਪੂ ਉਹਦਾ।
ਉਹ ਨਾਂ ਨਹੀਂ ਜਾਣਦੇ ਤਾਂ ਸਾਨੂੰ ਕੋਈ ਬਾਤ ਹੈ ਵੀ ਪਰ ਜਿੱਤੂ ਉਹ ਆ। ਅਸੀਂ ਤਾਂ
ਅੱਛਾ, ਆ ਵੀ ਐ ਪਤਾ। ਚਲੋ ਚਲੋ
ਤੱਕੜੀ ਜਿੱਤੂਗਾ ਜੀ, ਝੂਲੇ ਮਾਰੂਗੀ ਨਾਲੇ ਇੱਥੋਂ ਐ।
ਬਾਪੂ, ਇੱਕ ਗੱਲ ਹੋਰ ਹੈ ਵੀ ਜਿਹੜਾ ਕਹਿੰਦੇ ਹੁੰਦੇ ਆ ਵੀ ਆਮ ਤੌਰ ਤੇ ਵੀ ਅਸੀਂ ਤਾਂ ਨਿਸ਼ਾਨ ਨੂੰ ਵੋਟ ਪਾਉਣੀ ਹੈ, ਚਾਹੇ ਤੱਕੜੀ ਨੂੰ ਪਾਉਣੀ ਹੈ, ਪੰਜੇ ਨੂੰ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ, ਕੋਈ ਬੰਦਾ ਠਾ ਦੇਣ।
ਹਾਂ ਹਾਂ, ਹੂੰ
ਤੁਹਾਨੂੰ ਤਾਂ ਤੁਸੀਂ ਨਿਸ਼ਾਨ ਨੂੰ ਵੋਟ ਪਾ ਰਹੇ ਹੋ ਤੇ ਬੰਦਾ ਵੇਖ ਕੇ ਵੋਟ ਪਾ ਰਹੇ ਹੋ?
ਨਹੀਂ ਜੀ, ਅਸੀਂ ਅੰਦਰ ਜਦੋਂ ਆਖਣਾ ਵੀ ਆ ਤੇ ਅਕਾਲੀਆਂ ਨੂੰ ਪਾਉਣੀ ਸਿੱਧੀ, ਭਾਵੇਂ ਕੋਈ ਖੜ ਜੇ।
Very good.
ਬਾਈ ਤੁਹਾਨੂੰ ਸਿੱਧਾ ਉੱਥੇ ਨਾਲੇ ਲੜ ਕਰਕੇ ਪਾਉਣੀ, ਉੱਥੇ ਕੋਈ ਮਾਸਟਰ ਮੁੰਡ ਬੈਠੇ ਹੁੰਦੇ ਨਾ ਬਾਈ, ਅਕਾਲੀਆਂ ਨੂੰ ਮੋਹਰ ਲੱਗਣੀ ਮੇਰੀ ਕਿਤੇ ਲੱਗ ਜੇ।
ਹਾਂ, ਅੱਛਾ, ਸ਼ਰੇਆਮ ਹੀ ਕਹਿ ਦਿੰਦੇ ਆ।
ਸ਼ਰੇਆਮ ਡਰਦੇ ਨਹੀਂ ਆਪਣੇ ਸਮਝ ਲੋ, ਡਰਨ ਦੀ ਜਦੋਂ ਪਾਉਣੀ ਉੱਥੇ ਆ।
ਅੱਛਾ,
ਜੇ ਝੂਠ ਮਾਰਨਾ ਐਵੇਂ ਮਰ ਜਾਈਏ ਤਾਂ ਕਦੋਂ ਮਰ ਗਏ?
ਨਹੀਂ ਆਮ ਤੌਰ ਤੇ ਵੋਟ ਜਦੋਂ ਪਾਉਣੀ ਆ ਲੁੱਕ ਕੇ ਪਾਉਂਦੇ ਰੱਖਾ, ਹੌਲੀ ਜਿਹੇ ਪਾ ਦਾਂ ਪਤਾ ਨਾ ਲੱਗ ਜੇ।
ਨਾ ਨਾ ਨਾ, ਆਹ ਤਾਂ ਰੌਲਾ ਪਾ ਕੇ ਪਾਉਣੇ ਆ।
ਅੱਛਾ, ਲੜ ਕਰਕੇ ਪਾਉਣੀ ਆ।
ਹਾਂ ਵੀ ਅਕਾਲੀਆਂ ਨੂੰ ਜਾਣੀ ਸਾਡੀ। ਹੁਣ ਵੀ ਇੱਥੇ ਗਿਆ ਤਾਂ 10 ਬੰਦਿਆਂ 'ਚ ਮੈਂ
ਅੱਛਾ, ਤੇ ਕੰਮ ਵੀ ਕਰਦੇ ਫਿਰ ਜਦੋਂ ਆਉਂਦੇ ਆ ਹੋਰ ਕੰਮ ਵੀ ਕਰਦੇ ਆ।
ਹਾਂ ਕਹੁੰਦੇ ਆਉਂਦੇ ਕੰਮ ਕਰਦੇ ਆ।
ਉਹ ਨੌਜਵਾਨ ਆ ਕੇ ਪੁੱਛੋ।
ਆਹ ਨੌਜਵਾਨ ਮੁੰਡੇ ਆ, ਇੱਥੇ ਪੁੱਛ ਲਓ।
ਇੱਧਰ ਬਾਈ ਤੋਂ ਪੁੱਛ ਜੀ, ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ। ਅੱਛਾ
ਜੋ ਜੀ ਕੰਮ ਮੁੜ ਤੋਂ ਕੀਤੇ ਨਾ, ਜੋ ਵੀ ਕੰਮ ਗਰੀਬਾਂ ਦਾ ਤੇ ਜ਼ਿਮੀਂਦਾਰਾਂ ਦਾ, ਸਾਰਿਆਂ ਦੇ ਬਾਦਲ ਸਰਕਾਰ ਜਿੰਨੀਆਂ ਸਹੂਲਤਾਂ ਗਰੀਬਾਂ ਤੇ ਜ਼ਿਮੀਂਦਾਰਾਂ ਨੂੰ ਦਿੱਤੀਆਂ, ਕਿਸੇ ਸਰਕਾਰ ਨੇ ਦਿੱਤੀਆਂ।
ਇਹ ਕਹਿੰਦੇ ਵੀ ਇੱਧਰ ਇੱਕ ਮਿੰਟ ਜੀ, ਇਹ ਕਹਿੰਦੇ ਵੀ ਹਾਂਜੀ।
ਹੋਰ ਝਾਕੋ ਜੀ, ਨਹਿਰ 'ਚ 4 ਮੋਗੇ ਲਵਾਏ ਬਾਦਲ ਸਰਕਾਰ ਨੇ, ਕੋਈ ਬੰਦਾ ਇੱਕ ਲਿਖਾ ਕੇ ਵਿਖਾਵੇ ਨਹਿਰ ਦੇ ਵਿੱਚ ਮੋਗਾ ਨਹੀਂ ਲੱਗ ਸਕਦਾ ਸਾਰੀ ਉਮਰ ਕੁਛ ਬੰਦਾ ਕੁਆਲੇ।
ਅੱਛਾ
4 ਮੋਗੇ ਸਮਾਲਸਰ 'ਚ ਲੱਗੇ, ਸਮਾਲਸਰ ਨੇ ਕਦਰ ਨਹੀਂ ਪਾਈ ਉਹਦੀ ਫਿਰ ਬਾਦਲ ਦੀ।
ਅੱਛਾ ਜੀ,
ਹਾਂ, ਵੋਟਾਂ ਨੂੰ ਹੋਰ ਪਾਸੇ ਨੂੰ ਤੁਰ ਗਏ।
ਅੱਛਾ
ਇੱਥੋਂ ਲਾ ਕੇ ਨਾ, ਇੱਥੋਂ ਲਾ ਕੇ ਉਹ ਸੇਖੇ ਤਾਈਂ ਪਾਣੀ, ਇੱਧਰ ਇੱਥੋਂ ਨਹੀਂ ਆਉਂਦਾ ਲੰਡਿਆਂ ਤਾਈਂ।
ਅੱਛਾ,
4 ਮੋਗੇ ਨਹਿਰ 'ਚੋਂ ਲਾ ਨਹੀਂ ਸਕਦਾ।
ਲੰਡੇ ਵਾਲਾ ਬੰਦ ਕਰੋ ਕਰਤੇ, ਲੰਡਾ ਤੇਰੇ ਤੇਰਾ ਬੰਦ ਕਰੋ ਕਰਤੇ ਬਾਦਲ ਨੇ ਜਾ ਪਰ ਮਰੀ ਜਾਣਾ ਵੀ ਤੁਸੀਂ ਕਰ ਕੇ ਕਰੀਆਂ ਨੇ ਕੀਤੇ ਉਦੋਂ ਬੰਦ।
ਉਹ ਲੰਡਿਆਂ ਤੁਹਾਡੇ ਬੰਦ ਕੀਤੇ ਉਹਨਾਂ ਨੇ ਕਿਰਾਏ ਆ। ਉਹ ਤੇਰੇ ਆਹ ਅਕਾਲੀਆਂ ਨੇ ਕੀਤੇ, ਅਕਾਲੀਆਂ ਨੇ ਕੱਸੀ ਕੱਢ ਕੇ ਦਿੱਤੀ ਤੁਹਾਨੂੰ। ਪਲੂਰ ਦਾ ਥੋੜਾ ਜ਼ੋਰ ਜ਼ਿਆਦਾ ਪਏਗਾ, ਅਕਾਲੀ ਕੱਢ ਕੇ ਲੈ ਗਏ ਬਾਈ, ਉਹ ਅਕਾਲੀ ਪਲੂਰ ਚ ਲੈ ਗਏ।
ਉਹ ਭਲੂਰੀ ਬੰਦ ਮਾਰਤਾ, ਲੰਡੇ ਵੀ ਮਾਰਤੇ।
ਇੱਧਰ ਬਾਈ। ਅੱਛਾ, ਕਿਵੇਂ ਜੀ?
ਜਦੋਂ ਵਾਹਣ ਕਹਿੰਦੇ ਡੁੱਬਦੇ ਆ ਸਾਡੇ ਵਾਕੇ ਦਰਖਾਸਤਾਂ ਦੇ ਦਿੰਦੇ, ਦੱਸਦਾ ਘਰ ਆ ਕੇ ਕਹਿੰਦੇ ਸਾਡਾ ਮੋਗਾ ਬੰਦ ਕਰੋ, ਤੇ ਫਿਰ ਮੋਗੇ ਬੰਦ ਹੋਣਗੇ ਉਹ, ਹੋਰ ਕਿਵੇਂ ਨਾ ਹੋਣਗੇ?
ਅੱਛਾ
ਕਹਿੰਦੇ ਨਹੀਂ ਮੋਗੇ ਬੰਦ ਕਰਦੇ, ਮੋਗੇ ਬੰਦ ਹੀ ਹੋਣੇ ਹੀ ਹੋਣੇ ਆ।
ਜੀ,
ਵੀ ਮਤਲਬ ਕਿਸੇ ਵੀ ਪਾਰਟੀ ਕੋਈ ਵੀ ਹੈਗਾ ਬੰਦਾ ਜਦੋਂ ਹੁਣ ਸਾਨੂੰ ਅਕਾਲੀ ਦਲ ਹੀ।
ਸਰਕਾਰ ਕਿਹੜੀ ਵਧੀਆ ਲੱਗ ਰਹੀ ਤੁਹਾਨੂੰ? ਅਕਾਲੀ ਦਲ ਵਧੀਆ।
ਹਾਂਜੀ, ਹਾਂ ਫੁੱਲ ਹੁੰਦੇ ਸੀਗੇ ਸਭ, ਸਾਡੇ ਕੀ ਸਭ ਤੇ ਸਭ ਦੁਨੀਆ ਤੇ ਹੁੰਦਾ ਹੀ ਕੰਮ ਹੀ।
ਅਕਾਲੀ ਦਲ ਦੇ ਰਾਜ 'ਚ ਕੰਮ ਹੁੰਦੇ ਸੀ ਤੁਹਾਡੇ? ਵਿਰੋਧੀਆਂ ਕਹਿੰਦੇ ਕੰਮ। ਅੱਛਾ,
ਹਾਂ ਦੱਸੋ ਵੀ ਕਿਹੜਾ ਬੰਦਾ ਕਹਿੰਦਾ ਮੇਰਾ ਕੰਮ ਨਹੀਂ ਹੋਇਆਗਾ, ਖੜ ਕੇ ਕਵੇ ਖਾਂ ਸਾਹਮਣੇ ਖੜ ਕੇ ਸਾਡੇ।
ਆਮ ਤੌਰ ਤੇ ਹੁੰਦਾ ਵੀ ਜੇ ਅਕਾਲੀਆਂ ਦੀ ਸਰਕਾਰ ਆ ਗਈ ਤੇ ਕਹਿੰਦੇ ਕਾਂਗਰਸੀਆਂ ਦੇ ਕੰਮ ਰੁਕ ਜਾਂਦੇ ਆ, ਕੀ ਉਹੋ ਜਿਹਾ ਵੀ ਤੁਹਾਡੇ ਅਕਾਲੀਆਂ ਦਾ ਰਾਜ ਸੀਗਾ?
ਨਹੀਂ ਕੋਈ ਰੋਕਦਾ ਨਹੀਂ ਜੀ। ਕਾਂਗਰਸ ਦੇ ਵੀ ਕੰਮ ਹੁੰਦੇ ਸੀ, ਕੌਣ ਕਹਿੰਦਾ ਦੱਸੇ ਕਾਂਗਰਸ ਵਾਲੇ ਮੇਰਾ ਕੰਮ ਆ ਰੁਕ ਗਿਆ?
ਅੱਛਾ,
ਸਭ ਦੇ ਕੰਮ ਹੁੰਦੇ ਆ। ਬਸ ਜਾਣੀ ਕੰਮ ਇਹ ਨਹੀਂ ਗੱਲ ਵੀ ਆਪਾਂ ਕਹਿੰਦੇ ਗੱਲ ਵੀ ਇਹਨੂੰ ਢਾਲ ਗਏ, ਇੱਕ ਬੰਦੇ ਨੂੰ ਢਾਲ ਗਏ ਤੇ ਦੂਜੇ ਨੂੰ ਖੜਾ ਕਰ ਗਏ, ਇਹ ਨਹੀਂ ਇਨਸਾਫ ਹੁੰਦਾ ਹੁੰਦਾ ਸੀਗਾ ਜੀ।
ਜ਼ਿਆਦਾ ਡਿਵੈਲਪ। ਅੱਛਾ ਜੀ
ਇਹ ਇੱਕ ਚੀਜ਼ ਹੁੰਦੀ ਸੀ ਅਸੀਂ ਅਕਾਲੀ ਦਲ ਦੇ ਵਿੱਚ।
ਜੀ, ਆ ਆ
ਹਾਂ ਤੇ ਹੁਣ ਝਾੜੂ ਵਾਲਿਆਂ ਦੀ ਸਰਕਾਰ ਆਈ ਆ, ਉਹ ਚੱਕ ਕੇ ਆਪਣਾ ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਮਰੋ, ਦੱਸੋ ਦਾ ਕੀ ਕਸੂਰ ਸੀਗਾ ਜੀ?
ਜੀ
ਕੀ ਉਹਦਾ ਮਤਲਬ ਕੀ ਲੈਣ ਦੇਣ ਸੀ ਉਹਨਾਂ ਸਰਕਾਰ ਦਾ ਉਹਦੇ ਨਾਲ?
ਜੀ ਜੀ,
ਕੀ ਉਹਨੇ ਕਤਲ ਕੀਤੇ ਸੀਗੇ? ਉਹਨੂੰ ਪੰਜਾਬ ਦਾ ਮੂੰਹ ਨਹੀਂ ਦਿਖਾਉਂਦੇ, ਪੰਜਾਬ ਦਾ ਸਿਰ ਪੁੱਤ ਚੱਕ ਕੇ ਤੇ ਉੱਥੇ ਮਰੇ ਉਹਨਾਂ ਨੇ।
ਅੱਛਾ,
ਬਾਕੀ ਆ ਸਿੱਧੂ ਮੂਸੇਵਾਲਾ ਇਹਨਾਂ ਨੇ ਮਰਾਤਾ ਝਾੜੂ ਵਾਲਿਆਂ ਨੇ ਹੀ, ਤੇ ਅੰਬੀਆਂ ਉਹਨੇ ਮਰਾਤਾ ਚੱਕ ਕੇ ਝਾੜੂ ਵਾਲਿਆਂ ਨੇ।
ਹਾਂ,
ਕਿੰਨੇ ਕਤਲ ਹੋ ਗਏ ਜਿਹੜੇ ਪੰਜਾਬ ਦੇ ਨੌਜਵਾਨ ਬਹੁਤ ਵਧੀਆ ਵਧੀਆ ਸੀਗੇ, ਉਹ ਚੱਕ ਕੇ।
ਵੋਟਾਂ ਲਗਾਈ ਤਾਂ ਉਹਦਾ ਦੱਸ ਦੋ ਵੀ ਮੋਦੀ ਕਿੱਧਰ ਨੂੰ ਜਾਂਦਾ, ਉੱਤੇ ਨਾ ਚੜਿਆ ਜਾਵੇ ਤਾਂ ਕਹਿ ਦਿਓ
ਹਾਂ
ਕਿਵੇਂ?
ਮੋਦੀ ਉੱਤੇ ਜਾਊਗਾ ਸਾਰਿਆਂ ਨੂੰ, ਸਾਰੀਆਂ ਲਿਜਾ ਕੇ ਨਾਲ ਦੱਸ ਦਿਆਂ ਵੀ ਆ ਜਾਂਦਾ ਹੁਣ ਉੱਤੇ, ਇਹ ਉੱਤੇ ਉਹਦੇ ਨੱਚਣਾ ਸੀ ਜਿੱਦੇ।
ਅੱਛਾ ਅੱਛਾ
ਤੇ ਮੋਦੀ ਦੇ ਨਾਲ ਫਿਰ ਕੀ ਗੱਲ, ਅਕਾਲੀ ਦਾ ਰਲਿਆ
ਅੱਛਾ,
ਹਾਂ
ਵਾ, ਅੱਜ ਵੀ ਹੈਗਾ ਨਾਲ ਨਾਲ ਖੜਾ ਅਕਾਲੀ ਦਲ ਦੇ ਨਾਲ,
ਨਹੀਂ ਇਹਨਾਂ ਦੀ ਸਹਿਮਤੀ ਹੈ।
ਬਾਕੀ ਆਂਦੇ ਅਕਾਲੀ ਆਂਦੇ ਨੇ, ਅਕਾਲੀਆਂ ਨੇ ਉਹਨਾਂ ਨੇ ਰਲਣਾ, ਤੇ ਬਾਕੀ ਬਲ ਦੇ ਨੋਹ ਖੜੀ ਆ ਉੱਥੇ ਬਠਿੰਡੇ ਤੋਂ, ਜਿੰਨਾ ਮਰਜ਼ੀ ਉਹ ਦੂਜਾ ਜ਼ੋਰ ਲਾ ਲੇ ਦੀ ਨੋਹ ਬਰਾਬਰ ਖੜੀ,
ਅਕਾਲੀ ਦਲ ਦੇ ਨਾਲ ਮੋਦੀ ਖੜਾ। ਹਾਂਜੀ।
ਅੱਛਾ
ਹਰਦਾ ਹੀ ਨਹੀਂ, ਹਰਦੀ ਨਹੀਂ ਬਲ ਨੂੰ ਉੱਥੇ।
ਅੱਛਾ, ਉਧਰ ਖੁੱਡੀਆਂ ਖੜਾ ਉਧਰ।
ਕੁੜੀਆਂ ਖੜੀਆਂ ਕੋਈ ਖੜਾ ਬਹੁਤ ਹਰਦੀ ਨਹੀਂ ਉੱਥੇ। ਬਠਿੰਡੇ ਸਾਡੀ ਰਿਸ਼ਤੇਦਾਰੀ ਆ ਔਰ ਸਿਉਣਾ ਬਣਾਇਆ ਬਠਿੰਡਾ ਬਾਦਲ ਦੀ ਨੋਹ ਨੇ।
ਹਾਂ, ਅੱਛਾ, ਉਹ ਤਾਂ ਕਹਿੰਦੇ
ਹਾਂ, ਆਪਦਾ ਜੇਠ ਦਾ ਮੁੰਡਾ ਨਹੀਂ ਹਰਾਇਆ ਜਿਹੜਾ ਗੁਰਪ੍ਰੀਤ, ਗੋਡੀਆਂ ਲਵਾ ਗਈਆਂ ਉਹਦੀਆਂ।
ਤੁਹਾਨੂੰ ਦੱਸਦਾ।
ਕਰੋ ਗੱਲ ਵੀ ਹੁਣ ਤੁਸੀਂ।
ਫਿਰ ਐਮਐਲਏ ਜਿੱਤੇ ਉੱਥੋਂ।
ਹੈਂ?
ਐਮਐਲਏ ਜਿੱਤੇ ਉੱਥੋਂ।
ਕਿਹੜਾ?
ਬਠਿੰਡੇ ਤੋਂ।
ਇਹ ਕਹਿੰਦੇ ਐਮਐਲਏ ਨਹੀਂ ਜਿੱਤੇ ਤੁਹਾਡਾ।
ਅਕਾਲੀ ਦਲ ਐਮਐਲਏ ਜਿੱਤਿਆ ਕੋਈ ਉੱਥੋਂ?
ਕਿੱਥੋਂ?
ਬਠਿੰਡੇ ਤੋਂ।
ਐਮਐਲਏ
ਬਠਿੰਡਾ ਸੋਨਾ ਬਣਾਤਾ ਉਹਨਾਂ ਨੇ।
ਆਹੋ।
ਐਮਐਲਏ ਜਿੱਤਿਆ ਕੋਈ ਉੱਥੋਂ?
ਐਮਐਲਏ ਜੋ ਖੜੂ ਤਾਂ ਜਿੱਤੂ, ਉਹਨੇ ਉਹਦੀ ਨੂੰਹ ਖੜੀ ਹੋ ਜਿੱਤੀ ਹੈ।
ਹੁਣ ਖੜਾ ਐਮਪੀ ਵੀ ਕਿਸੇ ਨੇ ਨਹੀਂ।
ਖੜੀ ਆ ਉਹ ਐਮਪੀ।
ਉਹਨੇ ਭੱਜ ਜਾਣਾ।
ਆ ਯਾਰ, ਤੂੰ ਲੱਖ ਲੱਖ ਕਰੋੜਾਂ ਦੀ ਸ਼ਰਤ ਲਾ ਮੇਰੇ ਨਾਲ, ਜਿਹੜਾ ਮਰਜ਼ੀ ਪੰਜਾਂ ਪੰਜਾਂ ਕੇ ਸ਼ਰਤ ਲਾ ਲੈ ਮੇਰੇ ਨਾਲ।
ਅੱਛਾ।
ਜੇ ਭੱਜੇ ਹੋ।
ਜੇ ਬਾਦਲ ਸਾਹਿਬ ਨੇ ਚੰਗੇ ਕੰਮ ਕੀਤਾ ਸੀ, ਮੋਟਰਾਂ ਲਾਈਆਂ, ਸਿਰਫ ਕੀਤਾ ਤੇ ਲੰਬੀ ਜਿੱਤੇ ਕਦੋਂ ਲੰਬੀ ਤੇ ਗੜ ਸੀ ਉਹਦਾ।
ਉਹ ਕਹਿੰਦਾ 5-5 ਕਿੱਲੇ ਦੀ ਸ਼ਰਤ ਲਾ ਲਓ, ਐਤਕੀ ਜਿੱਤੂਗਾ ਬਠਿੰਡੇ ਤੋਂ। ਲਾਓ 5 ਕਿੱਲੇ ਦੀ ਸ਼ਰਤ ਹੈ।
ਤੇ ਹਰਸਿਮਰਤ ਦਾ
ਉਹਦਾ ਗੱਲ ਨੂੰ ਉਹ ਉੱਥੇ ਉਹਨੂੰ ਬਣਾਇਆ।
ਦੋ ਕੰਮ ਕਰਾ ਦੇਵੇ ਝਾੜੂ ਵਾਲੇ ਨੇ ਕੀਤੇ ਤੇ ਅਸੀਂ ਗੜਾ ਕੇ ਵਿਖਾਉਣੇ ਨੇ। ਦੱਸੇ ਲਈ ਕੀਤਾ ਕਿਹੜਾ ਨਹੀਂ ਕੰਮ, ਤੇ ਝਾੜੂ ਵਾਲੇ ਨੇ ਇੱਕ ਵੀ ਦੱਸੇ ਕੰਮ ਕੀਤਾ? ਆਹ ਜਿਹੜਾ ਬਿਜਲੀ ਦਾ ਬਿੱਲਾਂ ਦੇ ਮਾਫ ਕੀਤਾ।
ਇੱਕ ਤਾਂ ਬੇਅਦਬੀ ਹੋ ਗਈ, ਇੱਕ ਸਿੱਖ ਮਾਰਤੇ, ਇੱਕ ਉਹਨੂੰ ਦੇ ਕੇ ਸਵਾਮ ਦੇ ਕੇ ਤੇ ਉਹਨੂੰ ਮਾਫੀ ਦਵਾਤੀ। ਆਹ ਕੰਮ ਬਹੁਤ ਵਧੀਆ ਕੀਤੇ ਉਹਨੇ।
ਉਹ ਕਹਿੰਦੇ ਤੁਸੀਂ ਡੁੰਗਰੂ ਜਿਹਾ ਚੜਿਆ ਸਿਰ ਤੇ।
ਡਿਬਰੂਗੜ੍ਹ ਚ ਤੱਕ ਤੋਂ ਜਿਹੜੇ ਉਹ ਕਿੱਥੇ ਆ? ਜਿਹੜੇ ਡਿਬਰੂਗੜ੍ਹ ਚ ਜਿੱਤਦੇ ਆ।
ਕਰੂ ਉਹ ਜਿਹਾ ਭਰੂ।
ਨਹੀਂ, ਉਹਨੇ ਕੀਤਾ ਕੀ ਦੱਸ?
ਨਹੀਂ, ਜੋ ਜਿਹਾ ਕਰੂ ਉਹ ਜਿਹਾ ਭਰੂ।
ਦੁਨੀਆ ਸਾਹਮਣੇ ਕੀਤਾ
ਸਾਰੀ ਦੁਨੀਆ ਦਾ ਨਸ਼ਾ ਛਡਾਇਆ ਉਹਨੇ ਨੌਜਵਾਨਾਂ
ਕੀਤਾ ਵੀ ਮਾੜਾ ਕੀ ਉਹਨੇ, ਦੱਸੋ ਤੁਸੀਂ।
ਨਸ਼ਾ ਛਡਾਇਆ ਉਹਨੇ। ਅੰਮ੍ਰਿਤਪਾਲ ਨੇ ਕੀ ਮਾੜਾ ਕੀਤਾ? ਅੰਮ੍ਰਿਤਪਾਲ ਨੇ ਨਹੀਂ ਕੋਈ ਮਾੜਾ ਕੀਤਾ। ਅੰਮ੍ਰਿਤਪਾਲ ਨੇ ਬਹੁਤ ਵਧੀਆ ਕੰਮ ਕੀਤੇ ਆ। ਹਾਂ, ਅੰਮ੍ਰਿਤਪਾਲ ਨੌਜਵਾਨਾਂ ਦੇ ਨਾਲ ਖੜਾ ਸੀਗਾ।
ਤੇ ਲਾਏ
ਹਾਂ।
ਨਹੀਂ ਤੇ
ਨਸ਼ੇ ਲਾਏ ਕੀ ਨੇ?
ਤੇ ਤੁਹਾਡੇ ਵਾਲੇ ਛਡਾ ਦਿੰਦੇ ਫਿਰ।
ਕੌਣ?
ਮੰਤਰੀ ਬਾਜੇ ਕੇ ਵਿਚਾਰਾ ਨਹੀਂ।
2 ਸਾਲ ਕੋ ਛਡਾਣਾ? ਨਹੀਂ, 2 ਸਾਲ ਕੋ ਛਡਾਣਾ।
ਅੰਮ੍ਰਿਤਪਾਲ ਨੂੰ ਚੱਕ ਕੇ ਜੇਲ੍ਹ ਚ ਮਾਰਿਆ, ਉਹ ਤਾਂ ਕੀ ਕਸੂਰ ਸੀ? ਅਸੀਂ ਕਹਿ ਦੇਣ ਲਈ ਅਕਾਲੀਆਂ ਦਾ ਕਸੂਰ ਸੀ, ਅੰਮ੍ਰਿਤਪਾਲ ਦਾ ਕੀ ਕਸੂਰ ਸੀਗਾ?
2 ਸਾਲ ਛਡਾ ਛੁੱਟ
ਤੂੰ ਦੱਸੋ ਅੰਮ੍ਰਿਤਪਾਲ।
ਅੰਮ੍ਰਿਤਪਾਲ ਨੇ ਮਹੀਨੇ
ਤੂੰ ਮੈਨੂੰ ਇੱਕ ਦਿਨ ਦੇ ਦੇ ਮੈਨੂੰ।
ਹਾਂ।
ਇੱਕ ਦਿਨ ਦਾ ਉਹਦਾ ਦੇ ਦੇ ਤੇ ਤੂੰ ਕਹਿੰਦਾ ਨਸ਼ਾ ਕਿਨਾ ਤੇ ਤੂੰ ਭਾਲ ਕੇ ਵਿਖਾ ਦੇਗਾ ਪੰਜਾਬ ਦੇ ਵਿੱਚ ਕਿੱਥੇ ਆ, ਕਿੱਥੇ ਨਹੀਂ। ਇੱਕ ਦਿਨ ਦੇ ਦੇ ਮੈਨੂੰ। 70 ਸਾਲ ਤੂੰ ਇੱਕ ਦਿਨ ਦੇਖਾ ਮੈਨੂੰ। ਤੂੰ ਕਹਿੰਦਾ ਮੈਂ ਛੁਡਾਉਂਦਾ ਨਹੀਂਗਾ। ਹੁਣ ਤਾਂ 2 ਸਾਲ ਹੋ ਗਏ।
70 ਸਾਲ ਨਸ਼ਾ ਆਇਆ ਕਿਵੇਂ?
2 ਸਾਲ ਹੋ ਗਏ ਉਹਦਾ।
ਆਉਂਦਾ ਹੀ ਨਾ ਫਿਰ, ਜੇ ਛਡਾਉਣਾ ਹੀ ਸੀ ਤਾਂ ਆਉਂਦਾ ਹੀ ਨਾ।
70 ਸਾਲ ਭਾਈ।
ਜੇ ਛਡਾਉਣਾ ਹੀ ਸੀ ਤੇ ਫਿਰ ਆਉਂਦਾ ਹੀ ਨਾ।
ਘੰਟੇ ਦੇ ਵਿੱਚ ਨਸ਼ਾ ਬੰਦ ਹੁੰਦਾ, ਘੰਟੇ ਦੇ ਵਿੱਚ ਨਸ਼ਾ ਬੰਦ ਹੁੰਦਾ। ਇੱਥੇ ਉਹ ਤੇ ਦੇਵੇਗਾ ਸਰਪੰਚਾਂ ਨੂੰ, ਕਹੇ ਤੇਰੇ ਪਿੰਡ 'ਚ ਨਸ਼ਾ ਹੋਇਆ ਨਾ ਤੇ ਚੱਕ ਕੇ ਅੰਦਰ ਮਾਰੂੰਗਾ ਤੈਨੂੰ। ਭਗਵੰਤ ਮਾਨ ਅੱਜ ਹੀ ਕਹਿ ਦੇਵੇ ਤੇ ਅੱਜ ਹੀ ਨਸ਼ਾ ਬੰਦ ਹੁੰਦਾ। ਤੇਰੇ ਪਿੰਡ 'ਚ ਵੜ ਗਿਆ ਤੇ ਕਹਦੀ ਨਸ਼ਾ ਉੱਤੇ ਦੇਵੇਗਾ। ਕਰੇਗਾ ਐਲਾਨ, ਇਹ ਐਲਾਨ ਤਾਂ ਕਰਦੇ ਨੇ, ਕਮਾਈ ਇਹਨਾਂ ਨੂੰ ਇਹ ਆ ਸਰਕਾਰਾਂ ਨੂੰ ਹੈ।
ਪਹਿਲਾਂ ਨਾ ਬੰਦ ਹੋਇਆ।
ਜਦ ਤੂੰ ਇਹਨੇ ਬੰਦ ਕੀਤਾ, ਤੂੰ ਵੋਟ ਤੂੰ ਇਸ ਵੇਸ ਤੇ ਵੋਟ ਪਾਈ ਹੈ ਨਾ ਝਾੜੂ ਨੂੰ, ਤੂੰ ਇਸੇ ਵੇਸ ਤੇ ਪਾਈ ਹੈ ਨਾ ਲਈ ਨਸ਼ਾ ਬੰਦ ਹੋਵੇ।
ਮੈਂ ਇਹ ਵੇਸ ਤੇ ਮੈਂ ਵੇਸ ਤੇ ਪਾਈ ਆ ਵੀ ਮੈਂ ਇੱਕ ਬੇਸ ਤੇ ਵੋਟ ਪਾਈ ਆ ਵੀ ਸਰਕਾਰ ਬਦਲੂਗੀ, ਉਹਨਾਂ ਨੂੰ ਮਾੜੀ ਮੋਟੀ ਸੁਰਤ ਆਊਗੀ।
ਤੂੰ ਇਸੇ ਵੇਸ ਤੇ ਇਸੇ ਵੇਸ ਤੇ ਪਾਈ ਹੈ ਨਾ।
ਸੁਰਤ ਆ ਗਈ ਉਹਨਾਂ ਨੂੰ।
ਪਹਿਲਾਂ ਕਿਹੜੀ ਵੋਟ ਪਾਉਂਦੇ ਸੀ?
ਪਹਿਲਾਂ ਮੈਂ ਪਾਉਂਦਾ ਕਾਂਗਰਸ ਨੂੰ।
ਕਾਂਗਰਸ ਨੂੰ ਪਾਈ ਪਹਿਲਾਂ।
ਤੁਸੀਂ ਕਾਂਗਰਸ ਨੂੰ ਪਾਈ ਆ?
ਹਾਂ।
ਕਾਂਗਰਸ ਨੂੰ ਕਿਉਂ ਪਾਈ ਤੁਸੀਂ?
ਪਹਿਲਾਂ ਝਾੜੂ ਨੂੰ ਪਾਈ, ਬਦਲਾਅ ਆਊਗਾ।
ਆ ਝਾੜੂ ਨੂੰ ਕਿਉਂ ਪਾਈ ਤੁਸੀਂ? ਬਦਲਾਅ ਆ ਗਿਆ?
ਆ ਗਿਆ, ਆਇਆ ਬਦਲਾ। ਹਾਂ।
ਕੀ ਆਇਆ? ਬਦਲਾ ਆਇਆ ਤਾਂ ਦੱਸ ਦੇ ਕੀ ਆਇਆ।
600 ਯੂਨਿਟ ਮਾਫ ਹੋ ਗਈ ਯਾਰ ਹੋਰ।
ਹੈ ਬਿਜਲੀ ਮਾਫ ਪਹਿਲਾਂ ਸੀਗੀ ਬਿਜਲੀ ਮਾਫ? ਕਿਹਨੂੰ ਨਹੀਂ ਸੀ ਬਿਜਲੀ? ਦੱਸਣ ਮੈਨੂੰ ਗਰੀਬ ਉੱਠ ਕੇ ਕਿਹੜਾ ਕਹਿੰਦਾ ਵੀ ਮੈਨੂੰ ਮਾਫ ਨਹੀਂ ਸੀ ਬਿਜਲੀ।
ਮਾਫ ਕਰੋ, ਨੌਜਵਾਨ ਮੁੰਡੇ ਨੂੰ ਨੌਕਰੀ ਦਿਓ। ਜਿਹੜੇ ਦੂਜੇ ਨੌਜਵਾਨ ਮੁੰਡੇ ਭੁੱਖ ਦੂਜੇ ਤੁਰੇ ਫਿਰਦੇ, ਨਸ਼ੇ ਪੱਤਿਆਂ 'ਚ ਤੁਰੇ ਫਿਰਦੇ ਆ। ਬਿਜਲੀ ਤੋਂ ਕੁਛ ਨਹੀਂ ਲੈਣਾਗਾ, ਨਾ ਹੀ ਰਾਸ਼ਨ ਤੋਂ ਕੁਛ ਲੈਣਾ, ਨੌਕਰੀਆਂ ਦਿਓ ਨੌਜਵਾਨ ਮੁੰਡਿਆਂ ਨੂੰ।
ਗਰੀਬਾਂ ਨੂੰ ਰਾਸ਼ਨ ਤੇ ਬਿਜਲੀ ਜੋਗੇ ਰੱਖਿਆ।
ਕੋਈ ਲੋੜ ਨਹੀਂ ਗਈ ਰਾਸ਼ਨ ਦੀ ਸਾਨੂੰ।
ਨੌਜਵਾਨ ਤਾਂ ਜਾਣੀ ਕਿ ਬਾਹਰ ਨੂੰ ਤੁਰੇ ਜਾਂਦੇ ਆ।
ਹਾਂ, ਬਾਹਰ ਤੁਰੇ ਜਾਂਦੇ ਆ।
ਤੁਹਾਡੇ ਅੰਗਰੇਜ਼ ਕਿੱਧਰ ਗਏ? ਤੁਹਾਡੇ ਅੰਗਰੇਜ਼
ਕੋਈ ਲੋੜ ਨਹੀਂ ਸਾਨੂੰ
ਮਾਰੀ ਗਏ ਆ।
ਤੁਹਾਡੇ ਅੰਗਰੇਜ਼ ਆ ਜਿਹੜੇ ਤੁਹਾਡੇ ਮਾਨ ਸਾਹਿਬ ਕਹਿੰਦੇ ਸੀ ਅੰਗਰੇਜ਼ ਆਉਣਗੇ, ਕਿੱਥੇ ਹੋ?
ਇੱਕ ਜੀ ਨੂੰ
ਆਉਣ ਯਾਰ, ਮੇਰੀ ਗੱਲ ਸੁਣ, 2 ਸਾਲ ਹੋਏ ਨਾ, ਤੁਸੀਂ 70 ਸਾਲ ਨੂੰ 2 ਸਾਲ ਨਾ ਕਰ ਲਓ, 2 ਸਾਲ ਤੇ 70 ਸਾਲ।
ਹੁਣ ਤੁਹਾਨੂੰ 70 ਸਾਲ ਦੇ ਦਈਏ?
ਨਾ ਨਾ।
ਨਹੀਂ, ਹੁਣ ਤੁਹਾਨੂੰ 70 ਸਾਲ ਚਾਹੀਦੇ।
2 ਸਾਲ ਹੀ ਹੋਏ ਨਾ, ਇਹ ਤਾਂ 2 ਸਾਲ ਹੀ ਹੋਏ ਨਾ, 5 ਸਾਲ ਘੱਟੋ ਘੱਟ ਦਿਓ ਨਾ, ਤੁਹਾਨੂੰ ਪਤਾ ਲੱਗੂ ਸਾਰਾ ਕੁਝ।
ਟਾਈਮ 5 ਸਾਲ ਜੋ ਟਾਈਮ ਪੂਰਾ ਜੋ ਅਕਾਲੀ ਨੇ ਕੀਤਾ, ਕਾਂਗਰਸ ਨੇ ਕੀਤਾ, 5 ਸਾਲ ਇਹਨਾਂ ਨੂੰ ਦਿਓ।
5 ਸਾਲ ਹੋਰ, ਪੂਰਾ।
ਇਹ ਤਾਂ ਹੁਣ ਹੀ ਘਬਰਾਏ ਫਿਰਦੇ ਆ।
ਅੱਛਾ।
ਅਕਾਲੀ ਵੀ ਕਾਂਗਰਸ ਵੀ।
ਅਸੀਂ ਨਹੀਂ ਕੋਈ ਘਬਰਾਏ ਗਏ। ਨਹੀਂ, ਤੂੰ ਦੱਸ ਦੇ, ਉਹਨਾਂ ਨੇ ਬਦਲਾ ਲਿਆ ਦਿਨ ਮੰਗੇ, ਕਿੰਨੇ ਮੰਗੇ ਸੀਗੇ? ਕਹਿੰਦੇ ਇੱਕ ਮਹੀਨੇ ਦੇ ਵਿੱਚ ਬਦਲਾ ਲਿਆ ਦਾਂਗੇ ਥੋੜਾ ਨਾ, ਆ ਵੀ ਬੰਦ ਕਰ ਦਾਂਗੇ, ਆਹ ਵੀ ਬੰਦ ਕਰਾਂਗੇ। ਤੂੰ ਦੱਸ ਦੇ ਕਿਹੜੀ ਚੀਜ਼ ਬੰਦ ਹੋਈ ਆ? ਗੱਲ ਕਰ, ਕਿਹੜੀ ਚੀਜ਼ ਤੇ ਚਾਹੀਦੀ ਆ, ਕਿਹੜੀ ਚੀਜ਼ ਚਾਹੀਦੀ ਤੈਨੂੰ ਅੱਜ? ਉਹਨਾਂ ਨੇ ਤਾਂ ਲਿਆਂਦਾ ਸੀਗਾ, ਤੂੰ ਹੀ ਬੰਦ ਕੀਤਾ। ਦੱਸੋ ਕੀ ਕੀਤਾ ਬੰਦ? ਹਾਂ ਤੇ ਚਿੱਟਾ ਉਹਨਾਂ ਨੇ ਲਿਆਂਦਾ ਸੀ, ਅਸੀਂ ਕਹਿੰਦੇ ਲਿਆਂਦਾ ਸੀ। ਤੂੰ ਦੱਸ ਲਈ ਵੀ ਤੇਰੇ ਵਾਲੇ ਨੇ ਕਿੱਥੋਂ
ਬੰਦ ਕਿਉਂ ਨਾ ਕਰਿਆ? ਜੇ ਉਹ ਲੈ ਕੇ ਆਏ ਸੀ, ਤੁਸੀਂ ਬੰਦ ਕਿਉਂ ਨਾ ਕਰਿਆ?
ਨਹੀਂ, ਮੇਰੀ ਗੱਲ ਸੁਣ ਯਾਰ, ਇੱਕ ਬਾਈ 70 ਸਾਲ, ਇੱਕ ਬਾਈ 2 ਸਾਲ, ਤੁਸੀਂ
ਉਹ ਕਹਿੰਦੇ ਜੇ ਅਸੀਂ ਚਿੱਟਾ ਲੈ ਕੇ ਆਏ, ਤੁਸੀਂ ਬੰਦ ਕਿਉਂ ਨਹੀਂ ਕੀਤਾ?
ਤੇ ਬੰਦ 2 ਸਾਲ ਕਿੱਥੋਂ ਹੋ ਜੂ?
ਹੁਣ ਕਿੰਨੇ ਸਾਲ ਚਾਹੀਦੇ ਤੁਹਾਨੂੰ? ਕਿੰਨੇ ਸਾਲ ਚਾਹੀਦੇ ਤੁਹਾਨੂੰ?
ਯਾਰ, ਇੱਕ 5 ਸਾਲ ਸਰਕਾਰ ਚੱਲਣ ਦੋ ਦੱਸਦੀ।
ਇੱਧਰ ਪੁੱਛ ਲੈਣੇ ਬਾਈ ਵੀ ਔਖਾ ਵੀ ਵਿਚਾਰਾ ਆਇਆ ਬਾਹਰੋਂ।
ਨਹੀਂ ਨਹੀਂ, ਕੋਈ ਨਹੀਂ ਬਾਈ।
ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜੀ।
ਕਿਹੜੀ ਸਰਕਾਰ ਵਧੀਆ ਲੱਗਦੀ ਹੈ?
ਸਾਨੂੰ ਤਾਂ ਕੋਈ ਨਹੀਂ ਲੱਗਦੀ ਭਰਾਵਾ।
ਕਿਉਂ?
ਤੇ ਕਹੋ ਨਾ ਤਾਂ ਕਿਹਨੂੰ ਰੁਜ਼ਗਾਰ ਹੀ ਦਿੱਤਾ ਚਾਹੇ ਨਾ।
ਉਹ ਤਾਂ ਕਹਿੰਦੇ ਬਾਦਲ ਕੇ ਬਹੁਤ ਵਧੀਆ ਸੀ।
ਬਾਦਲ ਕੇ ਜਦੋਂ ਹੈਗੀ ਪੂਰੇ ਵਧੀਆ ਸੀ ਬਾਈ।
ਅੱਛਾ।
ਹਾਂ।
ਬਾਦਲ ਕਿਹੜੇ ਕੰਮ ਕਰੇ ਆ?
ਹੈ?
ਬਾਦਲ ਕਿਹੜੇ ਕੰਮ ਕਰੇ ਆ?
ਬਾਦਲ ਕੇ ਪੂਰੇ ਕੰਮ ਕੀਤੇ ਆ।
ਅੱਛਾ।
ਹਾਂ।
ਤੇ ਕਾਂਗਰਸ ਨੇ?
ਕਾਂਗਰਸ ਦਾ ਭਰਾਵਾ ਸਾਡੇ ਤੋਂ ਪਹਿਲਾਂ ਬਣੀ, ਇਦਾਂ ਹੁਣ ਦੀ ਗਣੇਸ਼ ਦੇ ਇਦਾਂ ਹੁਣ ਵੇਹਣੇ ਕਿਹੜਾ ਚੰਗਾ।
ਝਾੜੂ ਵਾਲੇ ਕਰ ਰਹੇ ਆ?
ਝਾੜੂ ਵਾਲੇ ਵਿੱਚੇ ਵਿਚਾਲੇ ਜੇ ਆ ਕੰਮ ਭਰਾਵਾ।
ਅੱਛਾ।
ਹਾਂ।
ਕਿਵੇਂ ਜੀ?
ਕਿਵੇਂ ਨਾ ਤਾਂ ਕੋਈ ਦਿੰਦੇ ਹੀ ਆ, ਕਰਦੇ ਆ। ਸਾਡੇ ਪਿੰਡਾਂ 'ਚ ਤਾਂ ਕੋਈ ਹੋਇਆ ਨਹੀਂ ਭਰਾਵਾ, ਇਦਾਂ ਕਹਿਣਾ ਹੀ ਨਹੀਂ ਕੀਤਾ।
ਅੱਛਾ।
ਹਾਂ, ਸਾਡੇ ਤਾਂ 20 ਸਾਲਾਂ ਬਾਅਦ ਹੁਣ ਛੱਪੜ ਬਣ ਲੱਗਿਆ ਆ ਵੀ ਸਾਡੇ ਪਿੰਡ ਦੇ ਆ, ਹਜੇ ਵੀ ਅੱਧ ਵਿਚਾਲੇ ਖੜਿਆ ਉਹ।
1 ਕਰੋੜ 65 ਲੱਖ ਰੁਪਏ ਛੱਪੜ ਦੇ ਆ।
ਉਹ ਕਹਿੰਦੇ ਫਿਰ 40 ਖੜਾ ਛੱਪੜ।
ਮੈਂ ਚੱਲੀ ਜਾਂਦਾ ਕੰਮ ਆ, ਪੁੱਛ ਲਓ ਕੁੜੇ। ਨਹੀਂ ਨਹੀਂ
ਯਾਰ ਭਰਾਵੋ,
1 ਕਰੋੜ
ਕੀ ਹੋ ਗਿਆ? ਕੀ ਹੋਇਆ? ਚੱਲੀ ਜਾਂਦਾ ਕੰਮ।
ਭਰਾਵਾ ਜਾ ਤੁਸੀਂ ਇੱਧਰ ਆਇਓ, ਮੇਰੇ ਨਾਲ ਹੀ ਚੱਲ ਵੜੋ।
ਹਮਾਰੀ ਚੱਲੀ ਜਾਂਦਾ।
ਉਹ ਭਰਾਵਾ ਹੁਣ ਕੋਈ ਚਲਾ ਤੋਲਾ ਲਿਆ ਕੇ, ਹੁਣ ਤਾਂ ਵੋਟਾਂ ਆਈਆਂ ਭਰਾਵਾ।
ਤੁਹਾਡੇ ਕੋਲ ਤੁਹਾਡੇ ਕੋਲੇ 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 ਸਾਰਾ ਕੰਮ ਚੱਲੀ ਜਾਂਦਾ।
ਸਾਰਾ ਕੰਮ ਚੱਲੀ ਜਾਂਦਾ, ਪ੍ਰੋਜੈਕਟ ਪੁੱਛੋ ਜਾ ਕੇ।
ਉਹ ਕਹਿੰਦੇ ਗੱਪਾਂ ਦੀ ਸਰਕਾਰ ਦੇ ਗੱਪ ਮਾਰਤਾ ਨੇੜੇ ਹੀ।
ਗੱਪ ਜਮਾ ਨਹੀਂ ਮਾਰਦੇ, ਪੁੱਛੋ
ਉਹ ਕਹਿੰਦੇ ਗੱਪਾਂ ਦੀ ਸਰਕਾਰ ਆ, ਗੱਪ ਨੇੜੇ ਹੀ ਮਾਰਦਾ ਕਹੀ ਜਾਂਦਾ।
ਪੰਜ ਖੂਹ ਚੱਲੀ ਜਾਂਦੇ ਉੱਥੇ ਜਾ ਕੇ ਪ੍ਰੋਜੈਕਟ ਦੇਖੋ, 1 ਕਰੋੜ 65 ਲੱਖ ਰੁਪਇਆ ਉੱਥੇ ਆ ਛੱਪੜ ਵਾਸਤੇ ਆ।
ਉਹ ਸੈਂਟਰ ਨੇ ਦਿੱਤਾ, ਸੈਂਟਰ ਨੇ ਦਿੱਤਾ, ਸੈਂਟਰ ਗਵਰਨਮੈਂਟ ਦਾ ਪੈਸਾ ਲੱਗ ਰਿਹਾ ਵਾ, ਉਹ ਸੈਂਟਰ ਸਰਕਾਰ ਦਾ ਪੈਸਾ ਵਾ।
ਪਹਿਲਾਂ ਲੱਗਾ।
ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਉਹਦੇ ਵਿੱਚ।
ਪਹਿਲਾਂ ਲੱਗਾ।
ਪੰਜਾਬ ਸਰਕਾਰ ਦਾ ਨਹੀਂ ਕੋਈ ਰੋਲ ਉਹਦੇ ਵਿੱਚ।
ਚੱਲ ਪੰਜਾਬ
ਇਹ ਬਾਈ ਇਹਦੇ ਵਿੱਚ ਪੰਜਾਬ ਸਰਕਾਰ ਦਾ
ਉਹ ਭਰਾਵਾ ਪਹਿਲਾਂ ਵੋਟਾਂ ਦੂਰ ਸੀ, ਹੁਣ ਨੇੜੇ ਆ ਗਈਆਂ ਵੋਟਾਂ ਨਾ ਵੀ।